ਪੈਸੇ ਦੇਖ ਲਾ ਕਿਵੇਂ ਜਮਾ ਕਰੀ ਬੈਠੀ ਏ, ਆਦੇ ਮੁੰਡੇ ਦੇ ਨਾਂ ਤੇ ਕਰਦੀ ਏ, ਹੋਰ ਕੀ ਸਾਡੇ ਨਾਂ ਤੇ ਕਰਦੀ ਏ? ਸਾਥੋਂ ਤਾਂ ਇਹ ਕੰਮ ਕਰਾਉਂਦੀ ਏ, ਸਾਰਾ ਦਿਨ ਨੌਕਰ ਲਾ ਕੇ ਰੱਖਦੀ ਏ, ਸਾਰਾ ਟੱਬਰ ਗੋਲਾ ਲਾ ਰੱਖਿਆ ਹੈਗਾ। ਮੇਰੀ ਬੇਬੇ ਨੇ ਸਿਰ ਚੜਾ ਰੱਖੀ ਹੈਗੀ।
ਬੂ ਮੰਮਾ, ਮੈਂ ਮਰ ਜਾ, ਸਾਰੇ ਕਿਤੇ ਮੈਂ ਕਾਪੀ ਭਾਲ ਲਈ ਤੇ ਕਾਪੀ ਆ ਲਈ ਬੈਠੀ ਆ।
ਮੈਂ ਕੀ ਕਾਪੀ ਨੂੰ ਖਾ ਗਿਆ? ਚੱਕ ਕਾਪੀ।
ਨਾ ਤੂੰ ਪੋਚੇ ਲਾਉਂਦੀ ਲਾਉਂਦੀ ਤੇ ਕਾਪੀਆਂ ਫਰੋਲਣ ਬਹਿ ਗਈ।
ਕਾਪੀ ਇੱਥੇ ਡਿੱਗੀ ਪਈ ਸੀ, ਮੈਂ ਤਾਂ ਡਿੱਗੀ ਪਈ ਚੱਕੀ ਏ। ਤੂੰ ਸੱਟ ਕੇ ਜਾਏਂਗੀ।
ਹੋਰ ਡਿੱਗੀ ਪਈ ਆ, ਆਹ ਕਾਪੀਆਂ ਡਿੱਗਦੀਆਂ ਹੀ ਫਿਰਦੀਆਂ ਨੇ।
ਤਾਈ ਮੈਨੂੰ ਨਹੀਂ ਪਤਾ, ਦੇਖ ਕੋਈ ਮੈਂ ਚੋਰੀ ਨਹੀਂ ਕਰੀ ਕਾਪੀ, ਮੇਰਾ ਆਪਦਾ ਘਰ ਆ, ਮੈਂ ਅੰਦਰੋਂ ਚੱਕ ਕੇ ਲਈ ਔਰ।
ਤੇ ਫਿਰ ਮੇਰੀ ਕਾਪੀ ਚੱਕਣ ਦੀ ਤੈਨੂੰ ਕੀ ਲੋੜ ਆ? ਤੂੰ ਕੰਮ ਕਰ ਲੈ, ਕਿੰਨਾ ਕਿੰਨਾ ਖਣਾਉਣ ਪਾਈ ਬੈਠੀ ਆ ਤੂੰ।
ਨਾ ਤੇਰੀ ਕਾਪੀ ਕਿੱਧਰੋਂ ਆ ਗਈ? ਤੂੰ ਕੀ ਪੇਕਿਆਂ ਤੋਂ ਲੈ ਕੇ ਆਈ ਆਂ ਕਾਪੀ? ਘਰ ਦੀ ਕਾਪੀ ਐ, ਪੈਸੇ ਤੇ ਉਹਦੇ ਮੁੰਡੇ ਦੇ ਨਾਂ ਤੇ ਜਮਾ ਕਰਾਈ ਬੈਠੀ ਐ।
ਤੇ ਫਿਰ ਕਰਾਉਣੇ ਨਹੀਂ, ਤੂੰ ਕਰਾ ਲਾ ਉਹਦੇ ਮੁੰਡੇ ਦੇ।
ਮੈਂ ਕਾਹਦੇ ਨਾਲ ਕਰਾ ਲਾਂਗੀ? ਸਾਨੂੰ ਕੁਛ ਦੇਂਗੇ ਤਾਂ ਫੇਰ ਹੀ ਕਰਾਵਾਂਗੇ। ਘਰ ਤਾਂ ਸਾਰਾ ਤੂੰ ਖਾ ਗਈ।
ਹਾਂ, ਘਰ ਖਾ ਗਈ, ਤੂੰ ਖਾ ਲਾ।
ਮੈਂ ਕਾਹਦੇ ਨਾਲ ਖਾ ਲਾਂ?
ਇਹ ਵੀ ਕੋਈ ਹਿਸਾਬ ਹੀ,
ਫੜਾ ਕਬੀਲਦਾਰੀ ਫੜਾ, ਦੱਸਾਂ ਤੈਨੂੰ ਕਿਵੇਂ ਜਮਾ ਹੁੰਦੇ ਹੁੰਦੇ ਆ। ਮੈਂ ਤਾਂ ਬੈਂਕਾਂ ਭਰ ਦੂੰ।
ਇਹ ਵੀ ਕੋਈ ਹਿਸਾਬ ਹੁੰਦਾ ਘਰ ਖਾਣ ਦਾ? ਜੇ ਤੈਨੂੰ ਹਿਸਾਬ ਨਹੀਂ, ਤੂੰ ਤਾਂ ਹੀ ਨਹੀਂ ਖਾ ਸਕਦੀ। ਜੇ ਮੈਨੂੰ ਹਿਸਾਬ ਹੈ ਤਾਂ ਹੀ ਕਬੀਲਦਾਰੀ ਰੋੜੀ ਫਿਰਦੀ ਆ ਮੈਂ ਸਾਰੀ।
ਅੱਛਾ, ਤਾਂ ਹੀ ਘਰ ਖਾਈ ਹੈ।
ਹਾਂ ਹਾਂ, ਤੂੰ ਤਾਂ ਘਰ ਖਾਣ ਕਹਿਤਾ, ਘਰ ਚਲਾ ਕੇ ਦਿਖਾ ਨਾ ਫਿਰ ਮੇਰੇ ਵਾਂਗੂ।
ਨਹੀਂ ਤੈਨੂੰ ਹਿਸਾਬ ਹੈ, ਤੈਨੂੰ ਹਿਸਾਬ ਆ ਗਿਆ ਘਰ ਖਾਣ ਦਾ। ਚਲਾ ਲਾਂਗੇ। ਘਰ ਚਲਾਉਣ ਨੂੰ ਕੋਈ ਮੂਰਖ ਨਹੀਂ ਹੁੰਦਾ, ਮੈਂ ਤੈਨੂੰ ਦੱਸਾਂ, ਘਰ ਚਲਾਉਣ ਹਰੇਕ ਜਾਣਦਾ ਹੁੰਦਾ ਹੈ।
ਹਾਂ,
ਜਦੋਂ ਕੋਈ ਦੀ ਚੌਧਰ ਚੱਲਦੀ ਹੋਵੇ ਨਾ, ਕੋਈ ਕਮਲਾ ਬਣਾਇਆ ਹੋਵੇ, ਮੇਰੀ ਬੇਬੇ ਤਾਂ ਪਾਗਲ ਬਣਾਈ ਹੋਈ ਸੀ, ਪਾਗਲ।
ਆ ਪਾਗਲ ਤੇ ਤੂੰ ਤਾਈ ਨੂੰ ਤਾਂ ਐ ਸਮਝਦੀ ਵੀ ਉਹੀ ਆ।
ਆਹੋ,
ਤੂੰ ਕਬੀਲਦਾਰੀ ਤਾਈ ਵਾਂਗੂ ਚਲਾ ਕੇ ਦਿਖਾ, ਸਵਾਦ ਤਾਂ ਫੇਰ ਆ।
ਜੇ ਦੇਂਗੀ ਛੱਡੇਂਗੀ ਕਬੀਲਦਾਰੀ ਫੇਰ ਹੀ ਚਲਾਉ।
ਆਏ ਨੀ ਛੱਡਦੀ ਛੁੱਟਦੀ ਮੈਂ, ਜੇ ਤੇਰੇ ਚਿੱਤ ਚੋਂ ਵਿਆਜੀ ਛੱਡ ਦੂੰ।
ਹਾਂ ਨਾ ਹੋਰ ਕਿੱਦਾਂ ਛੱਡੇਂਗੀ?
ਹਾਂ, ਤੂੰ ਭਾਲ ਦੇ ਕਬੀਲਦਾਰੀਆਂ, ਸਿੱਧੀ ਹੋ ਕੇ ਕੰਮ ਕਰ।
ਐ ਕਰੀ, ਕਬੀਲਦਾਰੀ ਨੂੰ ਨਾਲ ਉੱਤੇ ਵੀ ਲੈ ਜੀ ਨਾਲ ਹੀ।
ਜੇ ਤੂੰ ਲਿਆਏਂਗੀ ਤਾਂ ਮੈਂ ਵੀ ਲੈ ਜੂ।
ਹਾਂ, ਮੇਰੇ ਨਾਲ ਕਿੱਥੇ ਜਾਊ? ਮੈਨੂੰ ਤਾਂ ਜੇ ਫੜਾਏਂਗੀ ਫੇਰ ਹੀ ਐ।
ਹਾਂ, ਆਏ ਨੀ ਮਿਲਦੀ ਮੁਲਦੀ
ਅੱਜ ਤੂੰ ਲੀਡਰੀ ਕਰਦੀ ਐ ਮੇਰੇ ਤੇ, ਕੱਲ ਨੂੰ ਮੇਰੀ ਨੂੰਹ ਆ ਕੇ ਕਰਨ ਲੱਗ ਜੂ, ਮੈਨੂੰ ਤਾਂ ਮਿਲ ਗਈ ਕਬੀਲਦਾਰੀ।
ਤੇ ਤੂੰ ਨੀ ਕਰਨ, ਮੈਂ ਕਰਦੀ ਲੀਡਰੀਆਂ, ਉਹ ਵੀ ਕਰੂਗੀ ਆ ਕੇ ਤੇ ਲੀਡਰੀ ਤਾਂ ਫਿਰ ਤੇਰੀ ਨੂੰਹ ਵੀ ਕਰੂਗੀ।
ਕੀ ਤੇਰੇ ਤੇ ਮੈਂ ਕੀ ਲੀਡਰੀ ਕਰ ਲਈ ਹੈ?
ਤੇ ਤੂੰ ਲੀਡਰੀ ਕਰਕੇ ਅੱਜ ਤੱਕ ਤਾਂ ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਇਹ ਗੱਲ ਫਸਲਾਂ ਮੇਰਾ ਘਰ ਵਾਲਾ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਕੇ ਕਮਾ ਕੇ ਲਿਆਉਂਦਾ 2 ਰੁਪਏ, ਤੇ ਜਮਾ ਤੂੰ ਆਪਦੇ ਖਾਤਿਆਂ 'ਚ ਕਰੀ ਜਾਂਦੀ ਐ।
ਤੇ ਤੂੰ ਕਰ ਲਾ ਉਹਦੇ ਖਾਤੇ 'ਚ।
ਇੱਕੋ ਹੀ ਗੱਲ ਐ, ਤੂੰ ਕਰ ਲਾ ਉਹਦੇ ਖਾਤਿਆਂ 'ਚ, ਤੂੰ ਕਰ ਲਾ ਉਹਦੇ ਖਾਤਿਆਂ 'ਚ। ਮੈਂ ਤਾਂ ਆਖਿਆ ਸੀ ਉਹਨਾਂ ਨੂੰ ਵੀ ਜੱਬ ਨਿਮੇੜ ਲਓ ਪਰੇ, ਅੱਡ ਹੀ ਕਰ ਦਿਓ, ਨਾਲੇ ਅੱਡ ਨਹੀਂ ਹੁੰਦੀ, ਖੜਾ ਨਹੀਂ ਛੱਡਦੀ।
ਤੇਰੀ ਮਾਂ ਉਹ ਕਰ ਲੈਂਦੀ, ਤੇਰੀ ਮਾਂ ਕਬੀਲਦਾਰੀ ਮੂਹਰੇ ਹੋ ਕੇ ਚਲਾ ਲੈਂਦੀ। ਕਬੀਲਦਾਰੀ ਪਤਾ ਕਿੰਨੀ ਔਖੀ ਚਲਾਉਣੀ?
ਕਬੀਲਦਾਰੀ ਤਾਂ ਹੀ ਸਭ ਚਲਾਉਣ ਜਾਣਦਾ ਹੁੰਦਾ।
ਹਾਂ
ਜੇ ਮੇਰੀ ਮਾਂ ਨੂੰ ਨਹੀਂ ਸੀ ਆਉਂਦਾ ਨਾ ਕੁਛ, ਉਹ ਤਾਂ ਕਮਲੀ ਬਣਾਈ ਸੀ, ਪਾਗਲ ਬਣਾਈ ਸੀ, ਸਿਰ ਤੇ ਗੋਹੇ ਦੇ ਬੱਠਲ ਧਰ ਧਰ ਕੇ ਉਹਦਾ ਦਿਮਾਗ ਕੱਢਤਾ।
ਹਾਂ, ਦਿਮਾਗ ਕੱਢਤਾ, ਜਾਣਦੀ ਨਹੀਂ ਸੀ ਕੁਛ ਤੇਰੀ ਮਾਂ, ਕੰਮੋਂ ਲਾਈ ਗੋਹੇ ਸੁੱਟਣ, ਕੀ ਜਾਣਦੀ ਸੀ ਉਹ?
ਆਹੋ, ਵੱਡੀ ਆ ਗਈ ਆਪ ਘਰ। ਜਾਣਨ ਨੂੰ ਅਗਲਾ ਸਭ ਕੁਝ ਜਾਣਦਾ ਹੁੰਦਾ ਤਾਈ।
ਉਹ ਤਾਂ ਟੁਕੜਾ ਪਕਾਉਣ ਨਹੀਂ ਸੀ ਜਾਣਦੀ ਸੀ, ਮੈਂ ਲਾਈ ਆ
ਹੋਰ ਰੋਟੀਆਂ ਪਕਾਉਣ ਤੋਂ ਬਿਨੀ ਅਗਲਾ ਆਪੇ ਵਿੰਗੀਆਂ ਟੇਢੀਆਂ ਪਕਾ ਕੇ ਖਾ ਲੈਂਦਾ। ਜੇ ਤੂੰ ਨਾ ਹੁੰਦੀ, ਜਿੱਥੇ ਮੈਂ ਤੈਨੂੰ ਦੱਸਾਂ, ਜਿੱਥੇ ਤਾਈ ਤੂੰ ਨਹੀਂ ਉੱਥੇ ਦਿਨ ਹੀ ਨਹੀਂ ਚੜਦਾ।
ਬੀਆਂ ਟੇਢੀਆਂ। ਉਹ ਧਾਰ ਉਹਨੂੰ ਨੀ ਕੱਢਣੀ ਆਉਂਦੀ ਸੀ, ਰੋਟੀ ਉਹਨੂੰ ਨੀ ਪਕਾਉਣੀ ਆਉਂਦੀ ਸੀ, ਕੋਈ ਹੋਰ ਗੱਲ ਪਿੰਡ ਚ ਉਹਨੂੰ ਨੀ ਜਾਣਾ ਆਉਂਦਾ ਸੀ, ਆਉਣਾ ਸੀ।
ਆਹ ਉਹਨੂੰ ਤਾਂ ਕੱਲਾ ਗੋਹਾ ਸੁੱਟਣਾ ਹੁੰਦਾ ਸੀ, ਗੋਹੇ ਦੇ ਬੱਠਲ ਪਰ ਉਹਦੇ ਸਿਰ ਤੇ ਧਰੀ ਜਾਂਦੀ।
ਹੈ ਹੀ ਗੋਹੇ ਵਾਲੀ ਸੀ ਉਹ।
ਆਹੋ, ਫੇਰ ਆਪ ਹੀ ਕਹਿ ਦੇਣਾ ਉਹ ਕਿ ਮੱਤ ਨਹੀਂ ਇਹਨੂੰ ਤਾਂ।
ਤੂੰ ਵੀ ਗੋਹਾ ਹੀ ਸੁੱਟੇਂਗੀ ਹੁਣ।
ਹਾਂ, ਜਮਾ ਨੀ ਛੱਡਦੀ, ਐਡੇ ਤੇ ਨਹੀਂ ਛੱਡਦੀ, ਗੋਹਾ ਹੱਥ ਨਹੀਂ ਲਾਉਂਦੀ ਕੋਹੇ ਦੇ।
ਤੇਥੋਂ ਵੀ ਗੋਹਾ ਸਟਾਉਂਗੀ। ਹਾਂ, ਸਟਾਉਂਗੀ।
ਸਟਿਆ ਲੈ ਜਿਹੜਾ ਸਟਾਉਣਾ ਸੀ।
ਮੇਰੀ ਨੂੰਹ ਤਾਂ ਨੌਕਰੀ ਤੇ ਲੱਗੀ, ਤੂੰ ਕਿਹੜਾ ਲੱਗੀ? ਤੂੰ ਤਾਂ ਘਰ ਦਾ ਕੰਮ ਕਰਨ ਵਾਲੀ ਆ।
ਕੋਈ ਨਹੀਂ, ਲੱਗ ਜੂੰਗੀ, ਪਲੱਸ 2 ਕੀਤੀ ਹੋਈ ਹੈ ਮੇਰੇ ਵੀ, ਹੁਣ ਵਾਧੂ ਨੌਕਰੀਆਂ ਕੱਢੀਆਂ ਪਈਆਂ।
ਹਾਂ, ਜਦੋਂ ਤੇ ਲੱਗੇਂਗੀ ਉਦੋਂ ਤੂੰ ਬਹਿ ਜੀ ਕੁਰਸੀ ਤੇ, ਹੁਣ ਤਾਂ ਤੂੰ ਤੇਰਾ ਕੰਮ ਹੀ ਕਰੇਂਗੀ।
ਬਹਿ ਜੂੰਗੀ ਕੁਰਸੀ ਤੇ ਬੈਠਣ ਨੂੰ, ਮੈਂ ਤਾਂ ਕੁਰਸੀ ਤੇ ਬੈਠੀ ਹਾਂ, ਅੱਧ ਦੀ ਮਾਲਕਾਂ, ਬਰਾਬਰ ਦਾ ਹਿੱਸਾ ਹੈ ਸਾਡਾ, ਕੋਈ ਥੋੜੇ ਨਹੀਂ ਤੇਰੇ ਨੂੰ ਨਾ।
ਹਾਂ, ਕੋਈ ਨੀ, ਦੇਊਂਗੀ ਤੈਨੂੰ ਅੱਧ ਦਾ।
ਹੋਰ ਤੂੰ ਅੱਧ ਸਾਡਾ ਕੱਟ ਲੇਂਗੀ? ਜ਼ਮੀਨ ਚ ਨਹੀਂ ਤਾਈ ਤੂੰ ਮਾਰ ਸਕਦੀ, ਜ਼ਮੀਨ ਦੇ ਤਾਂ ਉਹੀ 10 ਕਿੱਲਿਆਂ ਤੇ ਰਿਸ਼ਤਾ ਕਰਿਆ ਮੇਰੇ ਪਿਓ ਨੇ।
ਮੇਰਾ ਮੁੰਡਾ ਤਾਂ ਇੰਨਾ ਪੜਿਆ, ਮੇਰੀ ਨੂੰਹ ਲੱਗੀ ਆ, ਤੂੰ ਮੇਰਾ ਮੁਕਾਬਲਾ ਕੀ ਕਰ ਲੇਂਗੀ?
ਤੇਰਾ ਮੁਕਾਬਲਾ, ਤੇਰਾ ਮੁਕਾਬਲਾ ਤਾਂ ਹੀ ਆਪੇ ਰੱਬ ਕਰਾਊਗਾ, ਸਾਡਾ ਉਤਲਾ ਹੈ।
ਹਾਂ ਹਾਂ, ਰੱਬ ਨੀ ਕਰਾਉਣਾ, ਆਪਦੇ ਦਿਮਾਗ ਨਾਲ ਚੱਲਣਾ ਪੈਂਦਾਗਾ, ਰੱਬ ਫੇਰ ਹੀ ਉਹ ਕਰੂਗਾ।
ਆਹੋ ਹਾਂ, ਦਿਮਾਗ ਨਾਲ ਤਾਂ ਆਪੇ ਚੱਲਣਾ ਪੈਂਦਾ। ਪਹਿਲਾਂ ਮੇਰੀ ਸੱਸ ਦੀ ਮੱਤ ਮਾਰੀ ਸੀ ਗੋਹੇ ਨਾਲ, ਤੇ ਮੈਥੋਂ ਹੁਣ ਸਾਰਾ ਦਿਨ ਪੋਚੇ ਲਵਾਈ ਜਾਂਦੀ ਹੈ।
ਤੂੰ ਤਾਂ ਪਹਿਲਾਂ ਨਾ ਆਪਦੀ ਸੱਸ ਨੂੰ ਟੁਕੜਾ ਦੇਵੇਂ ਤੇ ਸਾਨੂੰ ਤਾਂ ਦੇਣਾ ਹੀ ਕੀ ਹੈਗਾ।
ਹਾਂ,
ਹੂੰ।
ਟੁਕੜਾ ਟੁਕੜੇ ਨਾ, ਮੈਂ ਤਾਂ ਤੈਨੂੰ ਕੁਝ ਹੋਰ ਦੇ ਦਿਆਂ।
ਹਾਂ, ਇੱਥੇ ਹੀ ਖਾਊਂ, ਇੱਥੇ ਹੀ ਖਾਊਂ, ਪਕਵਾ ਕੇ ਖਾਊਂ,
ਅਸੀਂ ਤਾਂ ਆਪਦੀਆਂ ਨਾ ਪਕਾ ਕੇ, ਅਸੀਂ ਤਾਂ ਖਾ ਲਈਆਂ ਪਕਾ ਕੇ ਰੋਟੀਆਂ, ਤੇ ਉਹ ਪਿਆ ਆਟਾ ਤੇਰਾ, ਉਹਦੀਆਂ ਪਕਾ ਲੈ ਤੇ ਖਾ ਲਾ।
ਤੇਥੋਂ ਪਕਵਾਉਣਾ।
ਜਮਾ ਨੀ ਪਕਾਉਂਦੀ ਐਡੇ ਤੇ।
ਹਾਂ, ਪਰੌਂਠੇ ਬਣਵਾ ਕੇ ਖਵਾਊਂ ਤੇਥੋਂ ਹੀ।
ਦੇਸੀ ਘਿਓ ਦੇ ਬਣਾ ਕੇ ਦੇਉ। ਕੋਈ ਨੀ, ਜਿਹੜਾ ਤੂੰ ਤੰਗ ਕੀਤਾ, ਹੈਰਾਨ ਕੀਤਾ, ਤੂੰ ਤਪਾ ਕੇ ਮਾਰ ਰੱਖਿਆ।
ਤੂੰ ਕੰਮ ਕਰ ਲੈ ਆ ਸਾਰਾ ਕੰਮ ਖੰਨਾ। ਮੇਰੀ ਗੱਲ ਸੁਣ ਲੈ, ਕੋਈ ਘਰੇ ਆ ਜਾਂਦਾ ਹੁੰਦਾ ਗਾ ਰਿਸ਼ਤੇਦਾਰ, ਤੇ ਕੰਮ ਕਰ ਲੈ, ਫੇਰ ਬੋਲੀ ਤੂੰ ਬਾਹਲਾ।
ਰਿਸ਼ਤੇਦਾਰ ਆਏ ਤੂੰ ਮੈਂ ਕਿਹੜਾ ਹਟੂੰਗੀ, ਰਿਸ਼ਤੇਦਾਰਾਂ ਚ ਕੱਢੂ ਹੁਣ ਤੇਰਾ ਜਲੂਸ ਮਾਰ ਕੇ, ਆ ਜਾਣ ਦੇ ਰਿਸ਼ਤੇਦਾਰਾਂ ਨੂੰ।
ਆਹੋ, ਕੱਢਾਂਗੀ ਜਲੂਸ। ਆਹ ਰਿਸ਼ਤੇਦਾਰ ਆਏ ਆਖਣਗੇ ਕਿੰਨਾ ਸਮਾਰੀ ਬੈਠੀ ਆ, ਦੇਖ ਕਿੰਨੀ ਸਿਆਣੀ ਨੂੰਹ ਐ, ਕਿੰਨਾ ਸੋਹਣਾ ਘਰ ਕਰੀ ਬੈਠੀ ਐ।
ਹਾਂ, ਸਾਰਾ ਤਾਂ ਧੋਤਾ ਕੇ, ਸਾਰਾ ਫਰਸ਼ ਧੋ ਕੇ ਦੀਆਂ ਜਿਹੜੇ ਲੇਟਾਂ ਕੱਢ ਕੇ ਹਟੀ ਆਂ।
ਹਾਂ, ਜਾ ਖਿੰਨ ਖਨਾਲ ਸਾਰਾ ਉਹ ਰਸੋਈ ਸਾਫ਼ ਨੀ ਕਰੀ, ਭਾਂਡੇ ਉਹ ਪਏ ਮਾਂਜਣ ਵਾਲੇ, ਕੱਪੜੇ ਉਹ ਪਏ ਪਏ ਮਸ਼ੀਨ ਚ ਧੋਣ ਵਾਲੇ, ਰਿਸ਼ਤੇਦਾਰ ਤੈਨੂੰ ਬਾਹਲਾ ਆਖਣਗੇ।
ਨਾ ਨਾ ਫਿਰ ਇੱਕ ਕੰਮ ਤੂੰ ਕਰ ਲੈ, ਉਹ ਤਾਂ ਤੂੰ ਬਰਾਬਰ ਦੀ ਮਾਲਕ ਹੈ, ਭਾਂਡੇ ਧੋ ਲੈ ਜਾਂ ਕੱਪੜੇ ਧੋ ਲੈ, ਤੇਥੋਂ ਨੀ ਕਰੀਦਾ।
ਮੈਂ ਤਾਂ ਕੋਈ ਨੀ ਕਰਦੀ, ਤੈਥੋਂ ਕਰਾਉਂ,
ਜਮਾ ਨੀ ਕਰਦੀ ਮੈਂ ਵੀ, ਮੈਂ ਤਾਂ ਜਾਣ ਕੇ ਛੱਡਿਆ, ਮੈਂ ਅੱਜ ਕਰਦੀ ਨੀ, ਮੈਂ ਤਾਂ ਅੱਧਾ ਕੰਮ ਕਰੂੰਗੀ, ਅੱਧਾ ਛੱਡੂੰਗੀ, ਤੇ ਨਹੀਂ ਅੱਡ ਹੋ ਜਾਦਾ, ਚੱਕ ਬਾਟੀਆਂ ਪਰੇ ਲੈ ਜਾ।
ਤੈਥੋਂ ਹੀ ਕਰਾਉਣਾ। ਜਮਾ ਨੀ ਹੁੰਦੀ, ਜਮਾ ਨੀ ਹੁੰਦੀ ਅੱਡ।
ਹਾਂ,
ਤੈਥੋਂ ਕੰਮ ਕਰਵਾਉਂ, ਨਾਲੇ ਤੈਥੋਂ ਗੋਹਾ ਸਟਾਉਂ, ਨਾਲੇ ਪਾਥੀਆਂ ਵੀ ਪਥਾਉਂਗੀ।
ਤੂੰ ਦੇਖਦੀ ਆਈ ਪਾਥੀਆਂ ਦਾ, ਮੈਂ ਤੈਨੂੰ ਮੋਰਨੀਆਂ ਪੱਥ ਪੱਥ ਕੇ ਦੇਊਂ, ਗਾਰਾ ਵੀ ਲਾ ਕੇ ਆਊਂ, ਪਾਥੀਆਂ ਪੱਥਣ ਦੀ ਗੱਲ ਕਰਦੀ ਐ।
ਹਾਂ, ਸਾਰੇ ਕੱਪੜੇ ਪ੍ਰੈਸ ਕਰਕੇ ਤੈਥੋਂ ਲੈਣੇ। ਕੱਲ ਦੀ ਭੂਤ ਨੀ ਸੇ ਚੱਦ ਆ ਕੇ ਦੇਖੀ ਗੱਲਾਂ ਕੀ ਕਰਦੀ ਐ। ਇਹਨੂੰ ਤਾਂ ਐ ਵੀ ਤਾਈ ਤੋਂ ਹੀ ਫਿਰਦੀ ਐ ਮੂਹਰੇ ਮੂਹਰੇ ਭੱਜੀ, ਤੂੰ ਮੂਹਰੇ ਭੱਜ ਕੇ ਦਿਖਾ ਦੇ। ਕਬੀਲਦਾਰੀ ਪਤਾ ਕਿੰਨੀ ਔਖੇ ਚਲਾਉਣੀ, ਸਾਰਾ ਲੈਣਾ ਦੇਣਾ ਮੈਂ ਸਾਂਭਦੀ ਆ, ਤੂੰ ਲੱਗੀ ਬੋਲਣ ਪਲੜ ਪਲੜ।
ਲੈ ਫੜਾ ਉਰੇ ਮੈਨੂੰ ਕਾਪੀ, ਲੈਣਾ ਦੇਣਾ ਮੈਂ ਆਪੇ ਸਾਂਭ ਲਾਂ, ਛੱਡ ਕਾਪੀ।
ਹਾਂ, ਦਿੰਨੀ ਆ ਤੈਨੂੰ ਕਾਪੀ, ਆਏ ਕਾਪੀ ਮਿਲ ਜੂਗੀ ਤੈਨੂੰ ਬਾਹਲੀ।
ਹੋਰ ਕਿਵੇਂ ਮਿਲੂਗੀ?
ਹਾਂ, ਪਤਾ ਇਹ 'ਚ ਕਿੰਨੇ ਰੁਪਏ ਮੇਰੇ ਨਾਂ ਤੇ? ਤੂੰ ਕਰ ਲਾ ਆਪਦੇ ਨਾਂ ਤੇ,
ਉਹ ਤਾਂ ਮੈਨੂੰ ਪਤਾ ਹੀ ਆ ਵੀ ਤੇਰੇ ਨਾਂ ਤੇ ਨਾ, ਆਪਦੇ ਨਾਂ ਤੇ ਧਰਦੀ ਆ, ਹੋਰ ਕੀ ਤੂੰ ਸਾਡੇ ਨਾਂ ਤੇ ਧਰਦੀ ਐ।
ਤੂੰ ਧਰੂੰਗੀ ਆਪਦੇ ਨਾਂ ਤੇ, ਕਰਿਆ ਤਾਂ ਸਾਰੀ ਉਮਰ ਹੋ ਗਈ।
ਕੋਈ ਨੀ, ਕਰਦੀ ਆ ਮੈਂ ਆਦੀ ਬੇਬੇ ਨਾਲ ਗੱਲ।
ਜਾ ਕਰ ਲੈ ਤੂੰ ਬੇਬੇ ਨਾਲ ਗੱਲਾਂ, ਬੇਬੇ ਨਾਲ ਕਰਦੇ ਹੁਣ ਗੱਲਾਂ।
ਆਹੋ, ਕਰਨੀ ਪਊ ਮੈਨੂੰ।
ਕਬੀਲਦਾਰੀ ਪਤਾ ਕਿੰਨੀ ਔਖੀ ਹੈ, ਸਾਰਾ ਗਿਣੀ ਗਿਣੀ ਕਰਕੇ ਮੈਂ ਉਹ ਕੰਮ ਕੀਤਾਗਾ, ਆਪਦੇ ਨਾਂ ਤੇ ਪੈਸੇ ਫੇਰ ਕਰਾਇਆ, ਤੂੰ ਕਰ ਲੈ ਆਪਦੇ ਨਾਂ ਤੇ।
ਨੀ ਹਰਪ੍ਰੀਤ, ਹੁਣ ਫੇਰ ਲੜੀ ਜਾਂਦੀਆਂ ਇਹ ਬਾਗਰੂ, ਸਾਰਾ ਦਿਨ ਨੀ ਹਟਦੀਆਂ ਲੜਨੋਂ।
ਲੜਨੋਂ ਕਾਹਦੇ ਨਾਲ ਲੜਦੀ ਐ? ਮੈਂ ਥੋੜਾ ਲੜਦੀ ਆ, ਤੂੰ ਮੈਨੂੰ ਬੋਲ ਮਾਰੀ ਜਾਂਦੀ ਐ। ਉਹਨੂੰ ਵੀ ਕਹਦੇ ਕਰ ਤਾਈ ਨੂੰ।
ਉਹਨੇ ਕੀ ਕਹਿਤਾ ਤੈਨੂੰ?
ਕਹਿਣਾ ਕੀ ਸੀ, ਮੈਨੂੰ ਕਹਿੰਦੀ ਕਿ ਬੈਂਕ ਦੀ ਕਾਪੀ ਕਿਤੇ ਚੱਕ ਲਈ ਮੇਰੀ, ਇੱਥੇ ਡਿੱਗੀ ਪਈ ਸੀ, ਮੈਂ ਪੋਚਾ ਲਾਉਂਦੀ ਸੀ, ਫਿਰ ਉਹਦੇ ਚ ਮੇਰਾ ਕੀ ਕਸੂਰ ਹੈ?
ਤੂੰ ਕਹਿੰਦੀ ਵੀ ਤਾਈ ਤੇਰੀ ਕਾਪੀ ਡਿੱਗੀ ਪਈ ਆ।
ਨਾ ਮੈਂ ਤਾਈ ਨੂੰ ਐਵੇਂ ਕਹਿ ਦਿਆਂ, ਮੈਂ ਚੱਕ ਕੇ ਉੱਥੇ ਮੰਜੇ ਤੇ ਧਰ ਲਈ, ਮੈਂ ਦੇਖਣ ਲੱਗੀ ਆਪਦੇ ਮੁੰਡੇ ਦੇ ਨਾਂ ਜਮਾ ਕਰਾਈ ਬੈਠੀ ਐ ਪੈਸੇ, ਆਪਣੇ ਨਾਂ ਹੈਗੇ ਕਿਸੇ ਦੇ?
ਫਿਰ ਮੁੰਡੇ ਨਾਲ ਉਹ ਠੇਕਾ ਲੈਂਦੀ 10 ਕਿੱਲਿਆਂ ਦਾ, ਉਹ ਜਮਾ ਕਰਾਉਂਦੀ ਐ।
ਨਾ ਫਿਰ ਉਹ ਤਾਂ 10 ਕਿੱਲੇ ਦਾ ਠੇਕਾ ਲੈ ਲੈਂਦੀ ਆਪਾਂ ਤੋਂ, ਫਿਰ ਕਬੀਲਦਾਰੀ ਕਾਹਦੀ ਚਲਾਉਂਦੀ ਆ?
ਹਾਂ,
ਆਪਣੀ ਕਬੀਲਦਾਰੀ ਚ ਕਾਹਤੋਂ ਫਸੀ ਐ ਵਿੱਚ?
ਉਹ ਗੁਰਲਾਲ ਨੇ ਰੱਖੀ ਆ, ਕੋਈ ਨੀ ਤੈਨੂੰ ਕੀ ਆ, ਘਰ ਤੋਰਦੀ ਆ ਆਪਣਾ, ਤੈਨੂੰ ਕੀ ਕਹਿੰਦੀ ਆ, ਉਹ ਨਹੀਂ ਕੁਛ ਖਾਂਦੀ, ਕਬੀਲਦਾਰੀ ਨੂੰ ਤਾਂ ਗੁਰਲਾਲ ਹੈਗਾ।
ਆਹੀ ਗੱਲਾਂ ਨੇ ਤਾਂ ਬੇਬੇ ਛੋਡੀਆਂ ਨੇ ਉਹ ਮੂਹਰੇ ਕਰੀਏ, ਆਹੀ ਤਾਂ ਤੂੰ ਕਮਲੀ ਬਣ ਕੇ ਰਹਿਨੀ ਆ ਸਾਰਾ ਦਿਨ।
ਹਾਂ,
ਪਰ ਤੂੰ ਤਾਂ ਜੇ ਜੀ ਹੈਗੀ ਹੈਗੀ ਆ, ਤੂੰ ਤਾਂ ਕਰ ਲੈ ਟਾਈਮ ਪਾਸ। ਦੇਖ ਮੈਥੋਂ ਨੀ ਕਿਸੇ ਦੀ ਗੁਲਾਮੀ ਹੁੰਦੀ, ਮੈਥੋਂ ਨੀ ਝੱਲੀ ਦਾ, ਜਾਂ ਤਾਂ ਕਬੀਲਦਾਰੀ ਲੈ ਕੇ ਦੇ ਦੇ, ਚਾਬੀਆਂ ਲੈ ਕੇ ਦੇ ਦੇ ਮੈਨੂੰ, ਨਹੀਂ ਮੈਂ ਤਾਂ ਇਹਦੇ ਪੇਕੀ ਜਾਂਦੀ ਆ।
ਨਾ ਤੈਨੂੰ ਚਾਬੀਆਂ ਨੂੰ ਕੁਛ ਗੁਰਲਾਲ ਕੋਲ ਹੈਗੀ, ਇੱਕੋ ਹੀ ਗੱਲ ਆ, ਹੁਣ ਗੁਰਲਾਲ ਕਮਲਾ ਕੋਈ?
ਨਾ ਪੈਸੇ ਕਿਹਦੇ ਨਾਲ ਜਮੇ, ਤੇਰੇ ਨਾਲ ਕਿ ਮੇਰੇ ਨਾਲ ਕਿ ਤੇਰੇ ਮੁੰਡੇ ਦੇ ਨਾਲ?
ਮੁੰਡੇ ਨੂੰ ਪਤਾ ਹੋਊ ਮੇਰੇ ਕੋਲ ਹੈਗੇ ਪੈਸੇ ਜਾਂ ਨਾ ਹੈਗੇ ਆ।
ਆਹੋ ਤੇਰੇ ਤਾਂ ਮੁੰਡੇ ਨੂੰ ਪਤਾ ਹੋਊ, ਤੈਨੂੰ ਨੀ ਕਾਸੇ ਦਾ ਪਤਾ। ਤੂੰ ਤਾਂ ਪਾਗਲ ਐ, ਤੂੰ ਤਾਂ ਕੱਲਾ ਗੋਹਾ ਸਿੱਟਣ ਜਾਣਦੀ ਸੀ, ਇਹਨਾਂ ਨਾਲ ਹੁਣ ਵੀ ਚਿੱਟ ਲਾ।
ਪਾਗਲ ਕੇ ਆਪ ਹੀ ਉਹ ਮੁੰਡਾ ਹੈਗਾ ਮੂਹਰੇ ਕਬੀਲਦਾਰੀ ਮੂਹਰੇ, ਮੈਂ ਕੀ ਲੈਣਾ ਪੁੱਛ ਦੱਸ ਕਰਕੇ।
ਪੁੱਛ ਦੱਸ ਮਾੜੀ ਮੋਟੀ ਤਾਂ ਹੁੰਦੀ ਏ, ਮੁੰਡਾ ਤਾਂ ਉਹਦਾ ਵੀ ਏ, ਉਹਨੇ ਪੜ੍ਹਾ ਲਿਖਾ ਕੇ ਉਹਨੇ ਤਾਂ ਨੌਕਰੀ ਤੇ ਲਾਤਾ, ਆ ਤੂੰ ਖੇਤਾਂ ਤੇ ਲਾਤਾ। ਜੇ ਤੂੰ ਪੜ੍ਹਾ ਲੈਂਦੀ ਮਾੜਾ ਮੋਟਾ ਤੇਰਾ ਦਿਮਾਗ ਹੁੰਦਾ, ਉਦੋਂ ਕੰਮ ਕਰਦੀ ਤੁਰੀ ਫਿਰੀ ਏ।
ਜਾਂਦਾ ਨਹੀਂ ਸੀ, ਝੋਲਾ ਚੱਕ ਕੇ ਲਗਾਤਾ ਬੋਰੀ ਚ ਖਾਈ ਚ, ਉੱਠ ਕੇ ਸੰਧਿਆ ਨੇ ਮਾਰਨ ਨਹੀਂ ਦਿੰਦੇ ਸੀਗੇ।
ਜਾਂਦਾ ਨੀ ਸੀ, ਕੁੱਟ ਕੇ ਛੱਡ ਆਂਦੀ। ਹਾਂ ਮਾਰ ਨੀ ਦਿੰਦੇ ਸੀਗੇ।
ਆ ਕਹਿੰਦੇ ਮੁੰਡੇ ਨੂੰ ਕੁੱਟਦੀ ਆ।
ਨਾ ਫਿਰ ਮਾੜੀ ਮੋਟੀ ਤਾਂ ਕੋਈ ਜ਼ਿੰਦਗੀ ਸੁਧਾਰਦੀ ਉਹਦੀ। ਮੈਨੂੰ ਐ ਦੱਸ ਹੁਣ ਭਾਈ, ਫਿਰ ਆਖੇਂਗੀ ਮੈਨੂੰ ਦੱਸਿਆ ਨੀ। ਮੈਂ ਤਾਂ ਆਪਣੀਆਂ ਆਪਣੀਆਂ ਰੋਟੀਆਂ ਪਕਾਈਆਂ ਸੀ, ਮੈਂ ਤਾਂ ਤਾਈ ਦੀ ਰੋਟੀ ਪਕਾਈ ਨੀ ਅੱਜ।
ਲੈ ਪਕਾਈ ਕਿਉਂ ਨਹੀਂ, ਤੂੰ ਐ ਕਰਦੀ ਆ, ਗੁਰਲਾਲ ਕਲੇਸ਼ ਕਰੂਗਾ, ਰੋਟੀ ਕਿਉਂ ਨਹੀਂ ਪਕਾਈ ਉਹਦੀ?
ਕਿਉਂ ਅੱਡ ਪਕਾ ਲਿਓ? ਮੈਂ ਤੁਹਾਨੂੰ ਕੱਲ ਆਖਿਆ ਤਾਂ ਸੀ ਵੀ ਭਾਈ ਤਾਈ ਨੂੰ ਅੱਡ ਕਰ ਦਿਓ, ਪਰ ਇਹ ਨਿਬੇੜ ਦਿਓ ਉਹਦਾ ਕੰਮ। ਤੁਸੀਂ ਦੋਨੇ ਤੁਸੀਂ ਨੀ ਸੁਣਦੇ ਮਾਂ ਪੁੱਤ, ਤੁਸੀਂ ਤਾਂ ਉਹਦੇ ਮਗਰ ਲੱਗੇ ਫਿਰਦੇ ਹੋ। ਤੁਹਾਨੂੰ ਤਾਂ ਐਂ ਪਤਾ ਨੀ ਸਾਨੂੰ ਕੀ ਕੁਛ ਬਣਾ ਕੇ ਦੇ ਦੂਗੀ, ਸਾਡੇ ਗਲ 'ਚ ਹਾਰ ਪਾ ਦੂਗੀ। ਕੰਮ ਕਰਦੇ ਸੀ ਤੇ ਉਹ ਪੈਸੇ ਜੋੜਦੀ ਏ, ਪੈਸੇ ਜੋੜ ਜੋੜ ਬੇਬੇ ਉਹ ਆਪਦੇ ਨਾਂ ਜਮਾ ਕਰਦੀ ਏ। ਮਾੜੀ ਮੋਟੀ ਸੁਰਤ ਕਰ ਲੋ, ਜਾਗ ਪੋ।
ਪੈਸੇ ਤਾਂ ਉਹ ਗੁਰਲਾਲ ਵੇਚਦਾ ਵੱਟਦਾ, ਉਹੀ ਆੜਤੀਆਂ ਨੂੰ ਦਿੰਦਾ, ਉਹੀ ਲੈਂਦਾ, ਇਹ ਕਿਹੜਾ ਪੈਸੇ ਲੈਂਦੀ ਦਿੰਦੀ ਆ ਬਾਣੀਆਂ ਨੂੰ?
ਆਹੋ ਆਪ ਹੀ ਨੀ ਦਿੰਦੀ ਲੈਂਦੀ। ਨਾ ਫਿਰ ਮਾਨਸਾ ਨਾਲ ਕੀ ਲੈਣ ਜਾਂਦੀ ਹੁੰਦੀ ਉਹਨੇ?
ਇਹ ਕਿੱਥੇ ਖਾ ਗਈ, ਕਾਹਦੇ ਚੋਂ ਖਾ ਗਈ?
ਹਿਸਾਬ ਕਰਨ ਤਾਂ ਇਹ ਜਾਂਦੀ ਹੈ ਨਾਲ।
ਨਾ ਹਿਸਾਬ ਕਿਤਾਬ ਤੋਂ ਕਾ ਇਹਨੂੰ ਲੈ ਜਾਣਾ ਗੁਰਲਾਲ ਵੀ ਇਹਨੂੰ ਤਾਈ ਨੂੰ ਐ ਨਾ ਫਰਕ ਰਹੇ ਵੀ ਮੈਂ ਕਿਤੇ ਖਾਈ ਜਾਂਦਾ ਇਹ ਗੁਰਲਾਲ ਘਰ।
ਕੀ ਖਾਈ ਜਾਂਦਾ ਉਹਦਾ ਘਰ? ਕਾਹਦੇ ਨਾਲ ਖਾਈ ਜਾਂਦਾ ਘਰ? ਤਾਂ ਆਪਣਾ ਉਹ ਖਾ ਗਈ, ਨਾਲੇ ਬਾਣ ਠੇਕੇ ਤੇ ਦੇਗੀ, ਨਾਲੇ ਕਬੀਲਦਾਰੀ ਚ ਮੂਹਰੇ ਹੋ ਗਈ, ਨਾਲੇ ਕਬੀਲਦਾਰੀ ਚੋਂ ਖਾ ਗਈ। ਦੋਨੇ ਪਾਸੇ ਉਹੀ ਗੱਲ ਹੁੰਜੇ ਮਾਰਦੀ ਐ।
ਤੈਨੂੰ ਤਾਂ ਉਹੀ ਵਹਿਮ ਹੈ, ਜ਼ਮੀਨ ਬਾ ਕੋਈ ਦਿੰਦਾ ਨੀ ਠੇਕੇ ਸੇ ਤੇ।
ਕੌਣ ਨਹੀਂ ਦਿੰਦਾ ਜ਼ਮੀਨ ਠੇਕੇ ਸੇ ਤੇ? ਕਿਸੇ ਦੀ ਮਰਜ਼ੀ ਲੈ ਲਾ। ਅੱਜ ਮੈਨੂੰ ਤਾਏ ਦੀ ਨੂੰਹ ਟੱਕਰੀ ਸੀ, ਉਹਨੂੰ ਪੁੱਛਿਆ ਸੀ ਮੈਂ, ਦੂਜੀ ਬਾਹਰਲੇ ਘਰ ਵਾਲੀ।
ਹਾਂ, ਲੋਕਾਂ ਦੇ ਬਾਣਾ ਚ ਐਵੇਂ ਫਿਰਨਾ ਧੱਕੇ ਖਾਂਦਾ, ਕਿੱਥੇ ਆਪਦਾ ਬਾਣ ਹੈ?
ਉਹ ਆਪਦਾ ਨਹੀਂ, ਤਾਏ ਕਾ ਬਾਣ ਜਿਹੜਾ ਤੁਸੀਂ ਲੈਂਦੇ ਹੋ, ਤਾਏ ਕਾ, ਆਪਦਾ ਨਹੀਂ
ਆਪਦਾ ਬਾਣ ਇਹ ਆਪਦੇ ਤਾਏ ਦਾ, ਇਹ ਆਪਦੇ ਤਾਏ ਦਾ ਆਪਦਾ ਟੱਕ ਹੈ, ਆਪਦੇ ਖੇਤ 'ਚ ਮੋਟਰਾਂ ਨਾਲ ਆਪਦਾ ਖੇਤ ਮੋਟਰ ਤਾਏ ਕੀਆਂ ਵਿੱਚ ਛੱਡ ਲੈਣਾ ਆਪਦੇ ਬਾਹਣ 'ਚ, ਕਦੇ ਉਹਨਾਂ ਦੇ ਬਾਹਣ 'ਚ। ਹੁਣ ਜੇ ਕਿਸੇ ਦਾ ਬਾਹਣ ਲੈਣ ਜਾਵਾਂਗੇ, ਕਿਸੇ ਦੀ ਵੱਟ ਤੇ ਚੜਾਂਗੇ, ਕੀ ਪਤਾ ਹੁਣ ਕਿਸੇ ਦੇ ਨਾਲ ਰੌਲੇ ਸੌ ਸੌ ਰੌਲੇ ਹੁੰਦੇ ਆ ਬਾਹਣਾਂ ਦੇ ਲੋਕਾਂ ਦੇ।
ਮੈਂ ਇਹ ਤਾਂ ਨਹੀਂ ਰੌਲਾ ਕਰਦੀ, ਇਹ ਤਾਂ ਬੜੀ ਆਪਣੇ ਨਾਲ ਸੁਲ੍ਹਾ ਸਫਾਈ ਰੱਖਦੀ ਏ। ਸਾਰਾ ਦਿਨ ਤਾਂ ਘਰ 'ਚ ਆਪਣੇ ਕਲੇਸ਼ ਰਹਿੰਦਾ ਬੇਬੇ, ਇਹ ਹੋਰ ਕਲੇਸ਼ ਕਿਵੇਂ ਰਹੂਗਾ?
ਹਰ ਵੀ ਤੂੰ ਤਾਂ ਉਹੀ ਨਹੀਂ।
ਤੁਸੀਂ ਨਹੀਂ ਮੰਨਣਾ, ਤੁਸੀਂ ਤਾਂ ਮਾਂ ਪੁੱਤਾਂ ਨੇ ਨਾ ਇੱਕ ਪਾਸੇ ਹੀ ਰਹਿਣਾ ਹੈ, ਉਸੇ ਵਾਂਗਰ ਹੀ ਚੱਲਣਾ, ਜਿਵੇਂ ਉਹ ਕਹਿੰਦੇ ਉਵੇਂ ਕਰਨਾ ਹੈ। ਕਰੀ ਚੱਲੋ ਬੇਬੇ, ਕੋਈ ਗੱਲ ਨਹੀਂ ਭਈ। ਮੈਂ ਤਾਂ ਆਦੇ ਦੇਖ ਮੈਨੂੰ ਮੂਹਰੇ ਨਾ ਹੋਵੇ ਮੇਰੇ, ਮੈਂ ਆਦੇ ਪੇਕੀ ਜਾਊਂਗੀ। ਮੇਰਾ ਭਰਾ ਆਉਂਦਾ ਆਉਂਦਾ ਮੋੜਤਾ ਉਹਨੇ। ਕੀ ਗੱਲ, ਤੂੰ ਕਹਿ ਨਹੀਂ ਸਕਦੀ ਕੁਛ?
ਭਰਾ ਤਾਂ ਕਦੋਂ ਮੋੜਤਾ ਆਇਆ, ਤਾਂ ਜਾਣਾ ਹੀ ਹੈ ਪੇਕੀ ਦਾ।
ਤੇ ਫਿਰ ਤੂੰ ਪੁੱਛ ਤਾਈ ਨੂੰ।
ਕੋਈ ਮੈਂ ਪੁੱਛੂੰਗੀ ਆਏ ਵੀ ਇਹਦਾ ਵੀ ਪੇਕੀ ਤਾਂ ਜਾਣਾ ਹੀ ਹੈ ਭਾਈ, ਤੇਰੀ ਨੂੰਹ ਤੈਨੂੰ ਪੁੱਛ ਕੇ ਵਗ ਜੇ।
ਹਾਂ। ਆਹੋ ਨਾ ਤੂੰ ਕਾਹਨੂੰ, ਤੂੰ ਕਦ ਕਹਿਨੀ ਏ?
ਉਹਨੂੰ ਮੈਂ ਮੋੜ ਸਕਦੀ ਆ।
ਜੇ ਤੂੰ ਕਹਿਣ ਵਾਲੀ ਹੋਵੇਂ, ਉਹਦੀ ਕੀ ਹਿੰਮਤ ਸੀ ਫੋਨ ਕਰਨ ਦੀ ਮੇਰੇ ਭਰਾ ਨੂੰ?
ਕੋਈ ਨੀ, ਮੈਂ ਤਾਂ ਬਥੇਰਾ ਕਹਿ ਦੂੰਗੀ। ਵੇਖਿਆ ਆਹੋ, ਕੋਈ ਨੀ।
ਚੰਗਾ ਕਹਿ ਨਹੀਂ ਫਿਰ ਮੈਂ ਤੈਨੂੰ ਦੱਸਾਂ, ਜਦੋਂ ਮੈਂ ਜਾਣਾ ਹੋਇਆ ਮੈਂ ਆਪਦੀ ਮਰਜ਼ੀ ਨਾਲ ਜਾਊਂਗੀ। ਹੁਣ ਤਾਂ ਮੈਂ ਜਾਂਦੀ ਨਹੀਂ, ਹੁਣ ਮੈਂ ਪੈਸਿਆਂ ਦਾ ਹਿਸਾਬ ਕਿਤਾਬ ਕਰਕੇ ਮੈਂ ਫੇਰ ਹੀ ਜਾਊਂ ਆਦੇ ਪੇਕੇ।
ਆਹ ਤੂੰ ਆਪਣੇ ਗਰਲਾਲ ਤੋਂ ਲੈ ਲਈ ਹਿਸਾਬ ਕਿਤਾਬ ਵੀ ਆਪਣੇ ਇੰਨੇ ਫਸਲ ਹੋਈ ਹੈ।
ਜਿਹੇ ਜਿਹਾ ਤੂੰ ਦੇ ਤਾਂ ਉਹ ਜਿਹਾ ਤੇਰਾ ਮੁੰਡਾ ਦੇ ਦੂ, ਤੂੰ ਤਾਂ ਇੱਕੋ ਜਿਹੇ ਮਾਂ ਪੁੱਤ।
ਮੈਂ ਕਿਹੜਾ ਵੇਚਦੀ ਵੱਟਦੀ ਐ, ਲੈ ਵੇਚਦਾ ਵੱਟਦਾ ਤਾਂ ਉਹ ਹੈਗਾ, ਦਾਣਿਆਂ ਦੀਆਂ ਟਰਾਲੀਆਂ ਲੈ ਕੇ ਜਾਂਦਾ ਹੈ, ਬਾਣੀਆਂ ਦਾ ਹਿਸਾਬ ਕਰਕੇ ਆਉਂਦਾ ਹੈ। ਹੁਣ ਮੈਂ ਦੱਸ ਕੀ ਵੇਚ ਵੱਟ ਕੇ ਆਉਣੀ ਐ? ਵੇਚਣ ਵੱਟਣਾ ਇਹਨੂੰ ਹਿਸਾਬ ਕਿਤਾਬ ਹੁੰਦਾ ਕਿ ਜਿਹੜਾ ਘਰੇ ਬੈਠਾ ਉਹਨੂੰ ਹੁੰਦਾ ਹੈਗਾ। ਇੱਥੇ ਬੈਠ ਗਈ ਇਹ ਧੁੱਪੇ।
ਹੋਰ ਕੀ ਕਰਾਂ, ਬਹਿ ਜਾ ਤੂੰ ਵੀ।
ਕੀ ਗੱਲ, ਇੱਥੇ ਹੀ ਬਹਿ ਗਈ ਗਰਮੀ ਚ, ਏਸੀ ਚ ਨਹੀਂ ਗਈ?
ਆਹ ਦੇਖ ਤੇਰੀ ਨੂੰਹ ਲਿਆਂਦੇ ਜਿਹੜੀ।
ਹਾਂ।
ਚੱਜ ਦੀ ਵੀ ਨੀ ਮਿਲੀ ਆਪਾਂ ਨੂੰ ਤਾਂ।
ਨੀ ਕੀ ਕਹਿਤਾ ਤੈਨੂੰ?
ਕੀ ਕਹੇ ਤਾਂ ਸਾਰਾ ਦਿਨ ਇੰਨਾ ਲੜਦੀ ਆ।
ਹਾਂ।
ਤੇਰੇ ਨਾਲ ਕਿਹੜਾ ਲੜਦੀ ਨੀ, ਤੈਨੂੰ ਕਿਹੜਾ ਟੁਕੜਾ ਦਿੰਦੀ ਆ ਉਹ?
ਫਿਰ ਹੁਣ ਕੱਟਣਾ ਤਾਂ ਪੈਂਦਾ ਹੀ ਆ।
ਤੇ ਆਪਾਂ ਤਾਂ ਕਦੇ ਨੀ ਲੜੀਆਂ ਸੀ ਦੋਨੇ ਭੈਣਾਂ ਲੈ।
ਹੁਣ ਆਪਾਂ ਤਾਂ ਨਹੀਂ ਲੜੀਆਂ, ਆਪਣਾ ਤਾਂ ਟਾਈਮ ਪਾਸ ਹੋ ਗਿਆ, ਤੂੰ ਨਾ ਬੋਲਿਆ ਕਰ ਉਹਦੇ ਨਾਲ।
ਮੈਂ ਕਿੱਥੋਂ ਬੋਲੀ ਆ? ਉੱਥੇ ਕਾਪੀਆਂ ਦੇ ਲਿਆ ਲਿਆ ਦੇਖੀ ਜਾਊਗਾ ਇੱਥੇ ਬੈਠੀ, ਨਾ ਕੰਮ ਦੇ ਹੱਥ ਲਾਉਂਦੀ ਆ। ਭਾਂਡੇ ਉਹ ਪਏ ਸੀ ਮਾਂਜਣ ਵਾਲੇ, ਸਾਰਾ ਕੰਮ ਪਿਆ ਸੀਗਾ।
ਉਹ ਕਹਿੰਦੀ ਕਿ ਉਹਦੇ ਕਾਪੀ ਤੇ ਮੁੰਡੇ ਨਾਲ ਕਰਾ ਰੱਖੇ, ਫੇਰ ਮੈਂ ਕਿਹਾ ਮੁੰਡੇ ਦੇ ਪੈਸੇ ਜੁਮਾ ਠੇਕੇ ਵਾਲੇ ਕਰਾਉਂਦੀ ਐ।
ਹਾਂ, ਫਿਰ ਕਰਾਉਣੇ ਨੀ ਪੈਸੇ ਆ ਹੁਣ ਜਮਾ ਕਰਾਉਣੀ ਆ, ਆਪਾਂ ਕਿਹੜਾ ਖਾ ਖਾ ਕੱਢਿਆ।
ਹਾਂ, ਠੇਕੇ ਵਾਲੇ ਆ, ਫਿਰ ਉਹ ਹੁਣ ਕਿੱਧਰ ਜਾਣ, ਜੁਮਾ ਹੀ ਕਰਾਉਣੇ ਪੈਣਗੇ।
ਹਾਂ, ਅਖ ਤੂੰ ਤਾਂ ਉਹਦੇ ਮੁੰਡੇ ਪੜਾ ਲੈ, ਫਲਾਨਾ ਕਰਾ ਲੈ, ਅਖ ਤੇਰੇ ਤੇ ਨੂੰਹ ਲੱਗੇ, ਮੈਂ ਕਿਹਾ ਤੂੰ ਲੱਗ ਜਾਂਦੀ, ਤੂੰ ਤਾਂ ਹੁਣ ਗੋਹਾ ਸੁੱਟਣ ਵਾਲੀ ਆ ਮੈਂ ਕਿਹਾ।
ਹੋਰ ਕੀ ਹੈ ਭੈਣੇ, ਹਰਪ੍ਰੀਤ ਦਾ ਬਾਹਲਾ ਬੋਲਦੀ, ਕੀ ਕਰਿਆ ਜਾਵੇ।
ਹੂੰ। ਰੋਟੀ ਨੀ ਪਕਾਈ ਅੱਜ ਮੇਰੀ।
ਅੱਛਾ, ਫੇਰ ਹੁਣ ਖਾ ਲਈ?
ਆਹੋ। ਖਾ ਲਿਆ ਮੈਂ ਤਾਂ, ਮੈਂ ਕਿਹਾ ਪਕਾ ਕੇ ਦੇ ਪਰੌਂਠਾ ਮੈਨੂੰ ਤਾਂ ਸਿੱਧੀ ਹੋ ਕੇ।
ਹਾਂ ਹਾਂ,
ਮੈਂ ਤਾਂ ਡੰਡੇ ਨਾਲ ਪਕਵਾਈ ਆ ਰੋਟੀ।
ਚੱਲ ਚੰਗਾ ਹੋ ਗਿਆ ਪਕਾ ਕੇ ਦੇਤੀ। ਤੇ ਉਹ ਤੁਸੀਂ ਮੇਰੇ ਪੇਕੀ ਨਹੀਂ ਜਾਣ ਦਿੰਦੀ, ਪੇਕਿਆ ਪੁੱਕਾ ਤੇ ਤੂੰ ਕਿਉਂ ਰੋਕਦੀ ਹੁੰਦੀ ਆ ਇਹਨੂੰ? ਬਾਹਰ ਜਾਣ ਦੇ।
ਤੇ ਪੈਕੀ ਰੋਜ਼ ਕੀ ਲੈਣ ਜਾਂਦੀ ਆ ਪੈਕੀ, ਚੰਬਲ ਜੂਗੀ ਉਹ।
ਕੋਈ ਨੀ, ਬਾਹਰ ਜਾਣ ਦੇ ਪੇਕੀ।
ਬਸ ਪੈਕੀ ਕੀ ਕਰਨ ਹੁਣ ਉੱਥੇ ਹੋ ਕੇ ਆਈ ਅੱਡੀ।
ਫਿਰ ਕੋਈ ਨੀ, ਚੱਲ ਆਪਾਂ ਵੀ ਜਾਣਗੇ ਰਹੀਏ ਪੇਕੀ ਨਾ।
ਫਿਰ ਕੰਮ ਨਹੀਂ ਕਰਨਾ? ਕੰਮ ਤਾਂ ਸਾਰਾ ਪਿਆ ਰਹਿੰਦਾ, ਆਏ ਗਏ ਦਾ ਘਰ ਹੈਗਾ। ਮੈਨੂੰ ਤਾਂ ਹੁਣ ਪਿੰਡ 'ਚ ਵੀ ਕੰਮ ਰਹਿੰਦਾ ਤੇ ਇੱਥੋਂ ਨਹੀਂ ਹੁੰਦਾ ਹੁਣ।
ਚੱਲ ਫਿਰ ਹੁਣ ਕੀ ਕਰਿਆ ਜਾਵੇ, ਐਂ ਟਾਈਮ ਪਾਸ ਹੋ ਜਾਊਗਾ। ਤੂੰ ਨਾ ਲੜਿਆ ਕਰ ਉਹਦੇ ਨਾਲ, ਤੂੰ ਚੁੱਪ ਕਰ ਜਾ ਕਰ।
ਟਾਈਮ ਪਾਸ ਕਿੱਥੇ ਕਰਦੀ ਆ ਉਹ ਤਾਂ, ਐ ਆਉਂਦੇ ਕੁੱਦ ਕੁੱਦ ਕੇ ਕਹਿੰਦੀ ਕਬੀਲਦਾਰੀ ਮੈਂ ਸਾਂਭੂੰਗੀ।
ਆਹੋ, ਬਾਪ ਮੰਗਰ ਲਾਲ ਕੋਲੇ ਹੈਗੀ ਹੈ, ਕਹਿੰਦੇ ਸਾਂਭ ਲੈ, ਫੜ ਲਾ ਉਹ ਤੋਂ।
ਆਹੋ। ਕੱਲ ਆਈ ਆ ਚੀਚਲੀ ਆ ਜਾ ਕੇ, ਅੱਜ ਮੈਨੂੰ ਕਬੀਲਦਾਰੀ ਸਮਾਓ ਸਾਰੀ, ਤਾਂ ਲੜਦੀ ਆ।
ਮੈਨੂੰ ਵੀ ਆਦੀ ਕਹਿੰਦੇ ਹਿਸਾਬ ਕਿਤਾਬ ਨਹੀਂ ਲੈਂਦੀ।
ਸਾਨੂੰ ਤਾਂ 30 30, 40 40 ਸਾਲ ਹੋ ਗਏ ਇਹਨਾਂ ਨੂੰ, ਅਸੀਂ ਤਾਂ ਹਿਸਾਬ ਕਿਤਾਬ ਦਾ ਕਦੇ ਨਾਂ ਨਹੀਂ ਲੈਤਾ। ਇਹ ਕੱਲ ਆ ਕੇ ਹੁਣ ਹਿਸਾਬ ਮੰਗਦੀ ਆਪਾਂ ਤੋਂ।
ਹਾਂ, ਮੈਂ ਕਿਹਾ ਹਿਸਾਬ ਕਿਤਾਬ ਕਾਹਦਾ ਲਵਾਂ ਜੇ ਮੁੰਡਾ ਵੇਚਦਾ ਵੱਟਦਾ।
ਹਾਂ।
ਹੈ, ਜੇ ਤਾਂ ਐਵੇਂ ਹੋਵੇ ਬਈ ਤੇਰਾ ਮੁੰਡਾ ਮੂਹਰੇ, ਫੇਰ ਤਾਂ ਮੈਂ ਲਵਾਂ ਹਿਸਾਬ।
ਆਹੋ।
ਜਦੋਂ ਹੁਣ ਮੇਰਾ ਮੁੰਡਾ ਮੂਹਰੇ ਹੈ, ਉਹੀ ਵੇਚਦਾ ਵੱਟਦਾ ਹੈ।
ਉਹ ਤਾਂ ਪੜਿਆ ਨਹੀਂ ਬਥੇਰਾ ਆਪਾਂ ਜ਼ੋਰ ਲਾਇਆ ਸੀ, ਇਹ ਤਾਂ ਪੜਿਆ ਨਹੀਂ। ਹੁਣ ਇਹ ਤਾਂ ਪੜ ਗਿਆ।
ਬਥੇਰਾ ਆਖਿਆ ਸੀਗਾ, ਜੇ ਪੜ੍ਹੇ ਨਹੀਂ ਫਿਰ ਹੁਣ ਕੀ ਸਾਰਿਆ ਕਿਸੇ ਦੇ।
ਜਿਹੜੇ ਪੜ ਗਏ ਫਿਰ ਉਹ ਲੱਗ ਗਏ ਭਾਈ, ਜਿਹੜੇ ਨਹੀਂ ਪੜ੍ਹੇ ਉਹ ਤਾਂ ਖੇਤੀ ਕਰਨਗੇ ਹੁਣ।
ਹਾਂ, ਫਿਰ ਉਹ ਪੜ ਜਾਂਦਾ।
ਪੜ ਜਾਂਦਾ।
ਬਥੇਰਾ ਕੁੱਟ ਕੁੱਟ ਕੇ ਛੱਡ ਕੇ ਆਉਂਦੇ, ਫਿਰ ਉਹ ਬਥੇਰਾ ਇਹ ਦਾਦੀ ਕੁੱਟ ਕੇ ਛੱਡ ਕੇ ਆਉਂਦੀ, ਪੜ੍ਹੇ ਨਹੀਂ।
ਮੈਨੂੰ ਕਹਿੰਦੀ ਆਪਦੇ ਤੇ ਤੂੰ ਜਵਾਕ ਪੜ੍ਹਾ ਲਿਖਾ ਕੇ ਉਹ ਲਾ ਤੇ, ਕਹਿੰਦੀ ਇਹਨੂੰ ਆਏ ਖੇਤੀ 'ਚ ਖੇਤੀ ਕਰਾਈ ਜਾਂਦੀ ਐ ਤੂੰ ਕੰਮ ਕਰਾਉਣੀ ਐ ਤੂੰ। ਮੈਂ ਭਾਈ ਜਦੋਂ ਪੜਿਆ ਨਹੀਂ ਹੋਣਾ ਸੀ ਕੀ ਬਸ ਦੱਸ ਘੋਲ ਕੇ ਸਿਰ 'ਚ ਪਾ ਦਗੇ।
ਉਹ ਨਾਲ ਸੀ ਤੇਰਾ ਮੁੰਡਾ ਪੜ ਗਿਆ।
ਪੜ ਗਿਆ। ਇਹ ਤਾਂ ਸਕੂਲ ਦੇ ਬਾਹਰ ਚ ਮੁੜ ਆਉਂਦਾ ਸੀਗਾ।
ਇਹ ਭੈੜਾ ਸੀ। ਪਰੌਠੇ ਖਾ ਕੇ ਮੁੜਿਆ ਆਉਂਦਾ।
ਲੈ ਹੁਣ ਜਦੋਂ ਉਹਦੀ ਮਾਂ ਹੀ ਕਹੀ ਜਾਂਦੀ ਆ, ਉਹ ਤਾਂ ਐਂ ਕਹਿੰਦੀ ਆ ਵੀ ਜਾਣ ਕੇ ਨਹੀਂ ਪੜਾਇਆ।
ਹੋਰ ਜਾਣ ਕੇ ਨਹੀਂ ਪੜਾਇਆ, ਸਾਡਾ ਜੀ ਨਹੀਂ ਕਰਦਾ ਸੀ ਪੜਾਉਣ ਨੂੰ।
ਹਾਂ, ਦੇਖ ਲੈ ਗੱਲਾਂ ਕਰਦੀ ਉਹ ਐਂ ਟੱਪ ਟੱਪ ਜਾਂਦੀ ਆ।
ਚੱਲ ਐਂ ਕਰ, ਤੂੰ ਚੁੱਪ ਕਰ ਜਾ ਕਰ ਭੈਣੇ, ਤੂੰ ਨਾ ਲੜਿਆ ਕਰ ਉਹਦੇ ਨਾਲ, ਠੀਕ ਹੈ? ਤੈਨੂੰ ਮੈਂ ਸਮਝਾਤਾ।
ਉਹ ਤਾਂ ਬੇਹੱਕਾ ਲੜਦੀ ਆ ਫਿਰ, ਐਂ ਤਾਂ ਕਹਿੰਦੀ ਨੀ ਵੀ ਤਾਈ ਚੱਲ ਵੀ ਤੂੰ ਵਧੀਆ ਉਹ ਕੀਤਾ ਵੀ ਕਬੀਲਦਾਰੀ ਮੂਹਰੇ ਮੂਹਰੇ ਤੂੰ ਤੋਰੀ ਫਿਰਦੀ ਐ ਨਹੀਂ ਕਹਿੰਦੀ ਉਹ।
ਕੋਈ ਨੀ, ਤੂੰ ਹਾਂ ਹੂੰ ਕਰ ਛੱਡਿਆ ਕਰ, ਬੋਲਿਆ ਨਾ ਕਰ ਉਹਦੇ ਨਾਲ, ਲੜਿਆ ਨਾ ਕਰ।
ਕੰਮ ਸਾਰਾ ਛੱਡ ਕੇ ਅੰਦਰ ਬਹਿ ਜਾਂਦੀ ਆ। ਹੁਣ ਕਹਿੰਦੀ ਪੇਕਿਆਂ ਨੂੰ ਜਾਊਂਗੀ, ਪੇਕੀ ਦੱਸ ਕੀ ਕਰਨਾ ਉਹਨੇ।
ਇਹ ਇਕੱਠ ਚ ਇਹੋ ਜਿਹਾ ਕੰਮ ਹੀ ਹੁੰਦਾ ਹੈਗਾ, ਬਹਿ ਜਾਂਦੇ ਛੱਡ ਕੇ, ਆਪਾਂ ਕਰ ਲਿਆ ਕਰਾਂਗੇ ਚੱਲ।
ਕਹਿੰਦੀ ਮੈਂ ਤਾਂ ਆਖੂੰਗੀ ਵੀ ਅੱਡ ਹੋ ਜਾ, ਮੁੰਡੇ ਨੂੰ ਆਖੂੰਗੀ ਅੱਡ ਹੋ ਜਾ। ਅੱਡ ਹੋ ਕੇ ਕੀ ਕਰੂਗੀ? ਕੀ ਇਹਦੇ ਕੋਲ?
ਕੀ ਅੱਡ ਹੋ ਕੇ ਕਿੱਥੇ ਹੁਣ ਵਧੀਆ 4 ਰੁਪਏ ਬਚ ਜਾਂਦੇ ਆ।
ਫਿਰ ਤੈਨੂੰ ਜਮੀ ਨੀ ਟੁਕੜਾ ਦੇਣਾ ਇਹਨੇ, ਜਦ ਜਮੀ ਨੀ ਮੇਰੀ ਚਾਹ ਪਚਤਾਲੇ ਤੈਨੂੰ ਟੁਕੜਾ ਦੇਈ ਜਾਂਦੀ ਆ, ਫਿਰ ਜਮੀ ਨੀ ਦੇਣਾ।
ਹੋਰ ਰੋਟੀ ਦਾ ਕੀ ਪਤਾ ਹੁਣ ਕਿਹੋ ਜਿਹੀ ਦੇਊਗੀ ਇਹ।
ਰੋਟੀਆਂ ਕਿਹੜੀਆਂ ਦਿੰਦੀ ਆ ਗੁਲਗੁਲੇ, ਤਾਂ ਇੰਨਾ ਬੋਲਦੀ ਰਹੇ ਰੱਬ ਦਾ ਨਾਂ। ਹੂੰ, ਬਲਾਈ ਬੋਲਦੀ ਆ। ਚੱਲ ਮੈਂ ਤਾਂ ਪਿੰਡ ਚ ਜਾ ਕੇ ਆਉਣਾ ਕੰਮ ਧੰਦਾ, ਫਿਰ ਤੂੰ ਜਿਹੜਾ ਕੋਈ ਕੰਮ ਹੁੰਦਾ ਤਾਂ ਕਰ ਲੈ, ਨਹੀਂ ਉੱਥੇ ਬਹਿ ਜਾ ਏਸੀ ਚ।
ਆ ਕੋਈ ਨੀ, ਮੈਂ ਤਾਂ ਬਹਿ ਜੂੰਗੀ, ਤੂੰ ਲੜਿਆ ਨਾ ਕਰ ਤੇ ਏਸੀ ਚ ਬਹਿ ਜਾ ਕਰਨਾ ਹੈ।
ਤੇ ਆਪੇ ਕਰ ਲੂਗੀ ਕੰਮ ਤੇ ਤੂੰ ਵੀ ਬਹਿ ਜਾ ਜਾ ਕੇ।
ਕੋਈ ਨੀ, ਚੱਲ ਮੈਂ ਤਾਂ ਕਰ ਲੂ ਜੇ ਮੈਥੋਂ ਹੋਇਆ, ਮੈਂ ਤਾਂ ਉਹਦਾ ਸਰੀਕਾ ਕਰਦੀ ਨੀ ਦੇਖ।
ਬਥੇਰਾ ਉਹ ਕਰ ਲੈ ਤੂੰ, ਬਥੇਰਾ ਕੰਮ ਕਰ ਲੈ ਹੁਣ ਤੂੰ।
ਤੇ ਆਪੇ ਕਰੀ ਜਾਣ ਦੇ ਸਰੀਕਾ ਉਹਨੂੰ ਤੇ ਕਰੀ ਜਾ, ਤੂੰ ਨਾ ਬੋਲੀ ਉਹਦੇ ਨਾਲ।
ਉਹਦੇ ਮੂਹਰੇ ਮੂਹਰੇ ਤੂੰ ਵੀ ਨਾ ਕਰਿਆ ਕਰ ਕੰਮ।
ਨਹੀਂ, ਮੈਨੂੰ ਤਾਂ ਸਰਦਾ ਨੀ।
ਸਰਦਾ ਨੀ ਫਿਰ ਜ਼ਿਆਦਾ ਸਿਰ ਚੜ ਜੂਗੀ।
ਕੋਈ ਨੀ, ਚੜ ਜੂਗੀ, ਚੜ ਜਾਣ ਦੇ ਸਿਰ।
ਚੱਲ ਫਿਰ ਮੈਂ ਜਾ ਆਵਾਂ ਕੰਮ।
ਜਾਇਆ ਜਾਇਆ ਤੇ ਜਿਹਦੇ ਜਾਣਾ, ਵਗ ਜਾ।
ਮੂਹਰੇ ਮੂਹਰੇ ਕਰੀ ਜਾਊਗੀ ਉਹਦੇ, ਲਿਆਂਦੀ ਆ ਕੱਲ ਦੀ ਚੀਚਲੀ।
ਉਹ ਮੇਰੇ ਤੇ ਮੇਰੀ ਤਾਈ ਦੇ ਕਰਮਾਂ 'ਚ ਤਾਂ ਪ੍ਰਧਾਨਗੀ ਕਰਨੀ ਲਿਖੀ ਐ। ਉਹ ਘਰੇ ਪ੍ਰਧਾਨ।
ਕੀ ਬੋਲੀ ਆ ਮੈਂ ਗੁਰਲਾਲ?
ਉਹ ਤਾਈ, ਮੈਂ ਤਾਂ ਐਂ ਕਹਿਣਾ, ਤੂੰ ਘਰੇ ਪ੍ਰਧਾਨਗੀ ਕਰਦੀ ਰਹਿੰਦੀ ਐ, ਮੈਂ ਪਿੰਡ 'ਚ ਪ੍ਰਧਾਨਗੀ ਕਰਦਾ ਰਹਿਣਾ ਹੈਗਾ।
ਪ੍ਰਧਾਨਗੀ ਕੋਈ ਆਪਣੇ ਉਹ ਵੀ ਨਹੀਂ ਕਰਦਾ ਵੀ ਹਾਂ ਹੈਗੇ ਪ੍ਰਧਾਨ ਆ। ਤੇ ਆ ਤਾਂ ਮੇਰੇ ਨਾਲ ਹਰਪ੍ਰੀਤ ਇੰਨਾ ਲੜਦੀ ਆ, ਰਹੇ ਰੱਬ ਦਾ ਨਾਂ।
ਹਰਪ੍ਰੀਤ ਲੜਦੀ ਐ?
ਆ ਕਿ ਤੇਰੇ ਤੇ ਕਬੀਲਦਾਰੀ ਤੇਰੇ ਕੋਲ ਆ, ਕਹਿੰਦੀ ਮੈਨੂੰ ਦੇ, ਨਹੀਂ ਆ ਕਿ ਮੈਂ ਸਾਨੂੰ ਅੱਡ ਕਰ। ਜੇ ਅੱਡ ਹੋਣਾ ਤਾਂ ਹੋ ਜਾ, ਮੈਂ ਤਾਂ ਹੁਣ ਕਰ ਦੂੰਗੀ ਅੱਡ।
ਉਹ ਤਾਈ, ਤੂੰ ਇਹ ਕਿਉਂ ਗੱਲਾਂ ਸੁਣਦੀ ਹੁੰਨੀ ਐ? ਜਦੋਂ ਮੈਂ ਨਹੀਂ ਤੇਰੇ ਨਾਲ ਅੱਡ ਹੁੰਦਾਗਾ, ਅੱਡ ਕੌਣ ਉਹ? ਅੱਡ ਕੀ ਦੇਣਾ, ਆਪਾਂ ਨੂੰ ਕੱਲੀ ਨੂੰ ਅੱਡ ਕਰ ਦਿੰਦੇ ਆ।
ਤੇ ਕੰਮ ਨਹੀਂ ਕਰਦੀ ਨਾ, ਅੱਜ ਰੋਟੀ ਪਕਾਈ ਆ, ਮੇਰਾ ਤਾਂ ਆਟਾ ਹੀ ਚੱਕਤਾ ਅੱਜ, ਕਹਿੰਦੀ ਮੈਂ ਤਾਂ ਦਿੰਦੀ ਨਹੀਂ ਪਕਾ ਕੇ।
ਤੇਰਾ ਆਟਾ ਚੱਕ?
ਆਹੋ, ਆਪ ਤਾਂ ਪਕਾ ਕੇ ਖਾ ਲਈਆਂ, ਉਹਨੂੰ ਫੜਾਤੀਆਂ ਮਾਇਆ ਨੂੰ ਦੋ ਰੋਟੀਆਂ, ਉਹਨੂੰ ਵੀ ਕਿਹੜੀਆਂ ਦਿੰਦੀ ਐ, ਲੂਣ ਮਿਰਚ ਘਸਾ ਕੇ ਉਹਨੂੰ ਫੜਾਤਾ।
ਤਾਈ, ਉਹਦਾ ਜਮਾ ਮੂਰਖ ਹੈਗੀ ਸਿਰੇ ਦੀ।
ਮੂਰਖ ਤਾਂ ਹੈਗੀ ਆ।
ਉਹਨੂੰ ਮੈਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦਾ, ਗੱਲ ਕਰੋ ਸਮਝਦੀ ਨਹੀਂ ਹੈਗੀ।
ਸਮਝਦੀ ਕਿੱਥੇ ਆ ਇਹ? ਮੈਨੂੰ ਕਹਿੰਦੀ ਤੂੰ ਤਾਂ ਆਪਦੇ ਮੁੰਡੇ ਜਵਾਕ ਤਾਂ ਪੜ੍ਹਾ ਲਿਖਾ ਲੈ, ਕਹਿੰਦੀ ਤੂੰ ਨੌਕਰੀਆਂ ਮਿਲ ਗਈਆਂ, ਅਕ ਤੇਰੀ ਨੂੰਹ ਨੌਕਰੀ ਤੇ ਲੱਗੀ ਆ। ਮੈਂ ਕਿਹਾ ਤੂੰ ਲੱਗ ਜਾ, ਮੈਂ ਕਿਹਾ ਤੂੰ ਤਾਂ ਅਨਪੜ੍ਹ ਆ, ਤੂੰ ਤਾਂ ਹੁਣ ਗੋਹਾ ਹੀ ਸਿੱਟੇਂਗੀ ਜਾਂ ਰੋਟੀਆਂ ਪਕਾਵੇਂਗੀ।
ਉਹ ਤਾਈ, ਮੇਰੀ ਗੱਲ ਸੁਣ ਲੈ, ਇਹ ਮਿਹਣੇ ਦੇਣ ਵਾਲੀ ਕੀ ਗੱਲ ਐ?
ਹਾਂ ਲੈ।
ਮੇਰੇ ਕਰਮਾਂ 'ਚ ਤਾਂ ਹੈ ਹੀ ਨਹੀਂ ਸੀਗੀ ਪੜ੍ਹਾਈ।
ਹਾਂ।
ਉਹ ਨਾਲੇ ਮੇਰੀ ਗੱਲ ਸੁਣ, ਪੜ੍ਹਾਈ ਕਰਕੇ ਕੀ ਐ? ਉਹ ਬਾਈ ਹੋਣਗੇ ਤਾਂ ਨੌਕਰੀਆਂ ਕਰਦੇ ਨੇ ਵਿਚਾਰੇ, ਦੇਖ ਲੈ ਹਨਾ।
ਕਰਦੇ ਆ।
ਤੇ ਮੈਂ ਲੀਡਰ ਨਾ, ਮੈਂ ਅਨਪੜ੍ਹ ਆ, ਨਾ ਮੈਂ ਲੀਡਰੀਆਂ ਕਰਦਾ।
ਲੀਡਰੀ ਕਰਦਾ ਨਾ, ਚੱਲ ਖੇਤੀ ਮਾੜੀ ਮੋਟੀ ਆਪਣੇ ਹੋ ਜਾਂਦਾ ਵਾ।
ਉਹ ਖੇਤੀ ਤਾਂ ਆਪਣੇ ਸੀਰੀ ਪਾਲੀ ਕਰ ਦਿੰਦੇ ਨੇ, ਆਪਾਂ ਨੂੰ ਕੀ ਲੋੜ ਪੈਂਦੀ ਐ?
ਕਰ ਦਿੰਦੇ ਆ। ਤੇ ਕਹਿੰਦੀ ਨਾ ਤਾਂ ਕਿ ਮੇਰੇ ਘਰ ਵਾਲਾ ਘੱਟਾ ਢੋਈ ਜਾਂਦਾ ਹੈ, ਤੇ ਕਿ ਮੇਰੀ ਸੱਸ ਨੂੰ ਤੂੰ ਲੜਦੀ ਰਹਿਨੀ ਆ, ਨਾ ਕਿ ਮੇਰੇ ਨਾਲ ਲੜਦੀ ਆ।
ਤਾਈ, ਮੈਂ ਕਿਹੜਾ ਘੱਟਾ ਢੋਣਾ? ਉਹ ਮਸ਼ੀਨਰੀ ਦਾ ਯੁੱਗ ਐ।
ਹਾਂ।
ਸਾਰਾ ਕੰਮ ਤਾਂ ਮਸ਼ੀਨਰੀ ਨੇ ਕਰਨਾ ਹੈ।
ਹਾਂ, ਕਹਿੰਦੀ ਤੂੰ ਤਾਂ ਆਪਦੇ ਨਾਂ ਤੇ ਪੈਸੇ ਕਰਾਈ ਜਾਂਦੀ ਆ, ਮੈਨੂੰ ਕਹਿੰਦੀ ਕੱਲੀ ਨੂੰ।
ਅੱਛਾ, ਐ ਲੜੀ ਜਾਂਦੀ ਐ।
ਹਾਂ।
ਲੈ ਪੈਸੇ ਤਾਈ ਤੂੰ ਕਿੱਧਰ ਲੈ ਕੇ ਜਾਨੀ ਐ? ਜਦੋਂ ਮੈਨੂੰ ਲੋੜ ਹੁੰਦੀ ਐ, ਉਦੋਂ ਤੂੰ ਮੈਨੂੰ ਪੈਸੇ ਫੜਾ ਦਿੰਨੀ ਐ।
ਅੰਦਰੋਂ ਚੋਰੀਓਂ ਕਾਪੀਆਂ ਚੱਕ ਕੇ ਬਾਹਰ ਫਰੋਲ ਲੈਂਦੀ ਆ ਵੀ ਕੀ ਕੁਛ ਆ ਇਹਦੇ ਵਿੱਚ।
ਅੱਛਾ ਅੱਛਾ।
ਆਹੋ ਲੈ।
ਦੇਖਦੀ ਰਹਿੰਦੀ ਐ।
ਦੇਖਦੀ ਰਹਿੰਦੀ ਆ।
ਉਹ ਤਾਈ।
ਪਤਾ ਨਹੀਂ ਦੋ ਅੱਖਰ ਪੜ੍ਹੀ ਆ, ਪਤਾ ਨਹੀਂ ਨਾ, ਬਾਹਰ ਚਲਿੱਤਰ ਕਰਦੀ ਆ।
ਤਾਈ, ਤੂੰ ਉਹਦੀਆਂ ਗੱਲਾਂ 'ਚ ਬੜਾ ਅਸਰ ਨਾ ਕਰਿਆ ਕਰ, ਠੀਕ ਐ? ਜੇ ਤੈਨੂੰ ਮੈਂ ਕਹਿਣਾ ਗਾ, ਆਪਾਂ ਨਹੀਂ ਅੱਡ ਹੁੰਦੇ।
ਬਸ ਫੇਰ ਠੀਕ ਆ ਪੁੱਤ।
ਦੁਸ਼ਮਣ ਆਪਣੇ ਅੱਡ ਹੋਣ, ਆਪਾਂ ਕਿਉਂ ਅੱਡ ਹੋਈਏ?
ਹਾਂ, ਹੁਣ ਕਹੀ ਜਾਂਦੀ ਪੇਕੀ ਜਾਣਾ, ਪੇਕੀ ਜਾਣਾ। ਮੈਂ ਕਿਹਾ ਐਡੀ ਉੱਥੀ ਹੋ ਕੇ ਆਈ ਆ।
ਕੋਈ ਨਹੀਂ, ਮੈਂ ਉਹਨੂੰ ਆਪੇ ਸਮਝਾਉਂਗਾ। ਜੇ ਜ਼ਿਆਦੇ ਕਰਨ ਲੱਗੀ ਨਾ ਅੱਡ ਅੱਡ, ਮੇਰੀ ਬੇਬੇ ਨੂੰ ਤੇ ਹਰਪ੍ਰੀਤ ਨੂੰ ਦੋਨਾਂ ਨੂੰ ਅੱਡ ਕਰ ਦਿਆਂਗੇ, ਆਪਾਂ ਤਾਂ ਇਕੱਠੇ ਹੀ ਰਹਾਂਗੇ।
ਹਾਂ। ਆਹੋ, ਬਸ ਫੇਰ ਵਧੀਆ ਤਮਾਸ਼ਾ ਹੋਗਾ।
ਤਾਈ। ਹਾਂ।
ਵਧੀਆ।
ਕਰ ਮੌਜਾਂ ਤੂੰ, ਕਰ ਲੀਡਰੀਆਂ, ਕਰ ਪ੍ਰਧਾਨਗੀਆਂ।
ਚੰਗਾ ਫਿਰ ਮੈਂ ਜਾਵਾਂ ਪੁੱਤ।
ਜਾਇਆ ਦਿਆ।
ਪੁੱਤ ਗੱਲਬਾਤ।
ਤਾਈ, ਗੇੜਾ ਫੇੜਾ ਦਿਆ। ਲੈ ਤਾਈ, ਤਾਈ ਨੂੰ ਐਂ ਕਹਿੰਦੀ ਐ ਕਿ ਅੱਡ ਹੋਵੇਂ ਆ ਅਸੀਂ। ਉਹ ਅੱਡ ਹੋ ਕੇ ਕੀ ਕਰਾਂਗੇ? ਜੇ ਜਿਆਦੇ ਤੈਨੂੰ ਅੱਡ ਦਾ ਚਾਅ ਹੈ ਨਾ, ਬੇਬੇ ਨਾਲ ਅੱਡ ਕਰਦੇ ਆਂ। ਅਸਲ ਤੈਨੂੰ ਕੱਲੀ ਨੂੰ ਅੱਡ ਕਰਕੇ ਬਹਾਵਾਂਗੇ, ਫੇਰ ਪਤਾ ਲੱਗੂਗਾ ਇਹਨੂੰ।
ਇਹਨਾਂ 'ਚ ਪਾ ਦੇਣੀ ਬੂਝਿਆਂ 'ਚ ਵਿਚਾਰਿਆਂ 'ਚ ਪਾਣੀ, ਛਿੜਕਦਾ ਨਹੀਂ ਇਹਨਾਂ ਨੂੰ ਉੱਤੋਂ। ਮਾੜੇ ਮੋਟੇ ਕੋਈ ਲੱਗ ਜਾਣਗੇ, ਕੋਈ ਸਬਜ਼ੀ ਖਾ ਲਾਂਗੇ। ਪ੍ਰਧਾਨ ਤਾਂ ਕੋਈ ਸਬਜ਼ੀ ਵੀ ਨਹੀਂ ਲੈ ਕੇ ਦਿੰਦੀ, ਪ੍ਰਧਾਨ ਬਣਾ ਰੱਖੀ ਹੈਗੀ। ਮੈਂ ਕਿਹਾ ਚਾਰ ਬੱਲਾਂ ਲਾ ਲਈਆਂ ਘਰੇ, ਇਹਨਾਂ ਤੋਂ ਤੋੜ ਲਓ, ਜੇ ਲੱਗ ਗਈ ਤਾਂ ਬਣਾ ਲਓ, ਨਹੀਂ ਧਰ ਲਾ ਮੂੰਗੀ ਦੀ ਦਾਲ ਹਾਰੇ 'ਚ। ਕੱਲੀ ਪ੍ਰਧਾਨ ਬਣਾ ਰੱਖੀ ਹੈ ਘਰ 'ਚ, ਕਬੀਲਦਾਰੀ ਸਮਾ ਰੱਖੀ ਹੈ। ਜੇ ਤਾਂ ਗੱਲ ਕਬੀਲਦਾਰੀ ਦੇ ਦਾਂ, ਫਿਰ ਤਾਂ ਮੈਂ ਕਰਦਿਆਂ ਨੂੰ ਲੋਟ। ਇੱਕ ਆ ਹੁੰਦਾ ਪ੍ਰਧਾਨ।
ਹੋ ਗਈ ਪ੍ਰਧਾਨਗੀ ਪਿੰਡ 'ਚ?
ਪ੍ਰਧਾਨਗੀ?
ਹਾਂ।
ਰੋਜ਼ ਹੀ ਹੁੰਦੀ, ਅੱਜ ਕੀ ਨਵਾਂ ਦਿਨ ਹੈ?
ਘਰੇ ਨਾ ਘਰ ਦੀ ਨਾ ਦੇਖਿਆ ਕਰ, ਘਰੇ ਨਾ ਜਮਾ ਦੇਖ ਵੀ ਘਰੇ ਸਾਡੇ ਹੋਈ ਕੀ ਜਾਂਦਾ। ਪਤਾ ਤੈਨੂੰ ਘਰੇ ਕੀ ਹੋਈ ਜਾਂਦਾ?
ਪਤਾ ਹੈ ਮੈਨੂੰ, ਸਾਰੇ ਹੀ ਪਤਾ ਹੈ।
ਕੀ ਪਤਾ ਤੈਨੂੰ?
ਜੇ ਪ੍ਰਧਾਨਾਂ ਨੂੰ ਘਰੇ ਹੀ ਨਾ ਪਤਾ ਹੋਵੇ ਫਿਰ ਤਾਂ ਗੱਲਾਂ ਬਸ ਠੀਕ ਹੈ।
ਪ੍ਰਧਾਨ ਜੀ ਐਂ ਦੱਸੋ, ਤਾਈ ਜਿਹੜੀ ਕਾਪੀ ਲਈ ਫਿਰਦੀ ਆ ਬੈਂਕ ਵਾਲੀ, ਉਹਦੇ ਮੁੰਡੇ ਦੇ ਨਾਂ ਕਿੰਨੇ ਪੈਸੇ ਜਮਾ?
ਉਹ ਕਮਲੀਏ, ਮੈਨੂੰ ਸਾਰੀਆਂ ਗੱਲਾਂ ਦੱਸੀਆਂ ਤੇ ਤਾਈ ਟੱਕਰ ਗਈ ਸੀ ਮੈਨੂੰ।
ਹਾਂ। ਅੱਛਾ, ਮੇਰੇ ਨੂੰ ਪਹਿਲਾਂ ਤਾਈ ਤੈਨੂੰ ਮਿਲ ਗਈ।
ਉਹ ਕੋਈ ਤਾਈ ਦੇ ਮੁੰਡੇ ਦੇ ਨਾਲ ਪੈਸੇ ਪੂਸੇ ਨਹੀਂ ਹੈਗੇ।
ਉਹ ਮੈਂ ਕਾਪੀ ਦੇਖੀ, ਐਡੀ ਬੁੱਧੂ ਨਾ ਬਣਾ ਮੈਨੂੰ। ਮੈਂ ਤੈਨੂੰ ਦੱਸਾਂ, ਕਾਪੀ ਤੇ ਮੈਂ ਆਪ ਚੈੱਕ ਕੀਤੇ ਆ।
ਤੂੰ ਦੇਖਿਆ?
ਹਾਂ, ਮੈਂ ਦੇਖਿਆ।
ਨਾ ਤੂੰ ਕਾਪੀ ਦੇਖਣ ਜਾਣਦੀ ਹੈਗੀ?
ਨਾ ਮੈਂ ਹੋਰ ਅਨਪੜ੍ਹ ਆਂ, ਮੈਂ ਤਾਂ ਬਣੀ ਹੋਈ ਆ ਤੁਹਾਡੇ ਸਾਹਮਣੇ, ਪਲੱਸ 2 ਕੀਤੀ ਹੋਈ ਆ ਮੇਰੀ।
ਨਾ ਤਾਈ ਨੇ ਤਾਂ ਮੈਨੂੰ ਇਹ ਕਿਤੇ ਗੱਲ ਦੱਸੀ ਨਹੀਂ। ਉਹ ਤਾਂ ਮੈਨੂੰ ਐਂ ਕਹਿੰਦੀ ਹੈ ਵੀ ਜਿੰਨੇ ਕ ਪੈਸੇ ਭਾਈ ਤੂੰ ਮੈਨੂੰ ਫੜਾਉਣਾ ਬੈਂਕ 'ਚ ਧਰਿਆ ਆਉਣੀ ਆ, ਜਦੋਂ ਲੋੜ ਹੁੰਦੀ ਮੈਂ ਤੈਨੂੰ ਫੜਾ ਦਿੰਨੀ ਆ।
ਕੀ? ਨਾ ਤਾਈ ਤੁਹਾਨੂੰ ਕਾਪੀ ਦਿਖਾਊਗੀ? ਤਾਈ ਤਾਂ ਲੂੰਦੀ ਫਿਰਦੀ ਸੀ ਕਾਪੀ ਨੂੰ ਭਾਲਦੀ, ਉਹ ਤਾਂ ਇੱਥੇ ਡਿੱਗੀ ਪਈ ਮੈਨੂੰ ਤੇ ਆ ਗਈ, ਮੇਰੇ ਹੱਥ 'ਚੋਂ ਐ ਫੜੀ ਆ ਕੇ ਕਹਿੰਦੀ ਫੜਾ ਉਰੇ ਕਾਪੀ, ਮੈਂ ਕਦੋਂ ਦੀ ਭਾਲੀ ਜਾਂਦੀ ਆ। ਤੇ ਮੈਂ ਕਿਹਾ ਜਿਹੜੇ ਆ ਪੈਸੇ ਜਮ੍ਹਾਂ ਕਰਾਈ ਬੈਠੀ ਆ ਇਹਦੇ ਮੁੰਡੇ ਦੇ ਨਾਂ। ਮੈਨੂੰ ਕਹਿੰਦੀ ਤੂੰ ਕਰਾ ਲਾ, ਤੂੰ ਕਰ ਲੈ, ਕਹਿੰਦੀ ਲੀਡਰੀ, ਕਹਿੰਦੀ ਤੂੰ ਖਾ ਲਾ ਕਰ।
ਮੈਂ ਤਾਂ ਪ੍ਰਧਾਨਗੀਆਂ 'ਚ ਹੀ ਰਹਿ ਗਿਆ।
ਹਾਂ।
ਮੈਂ ਤਾਂ ਕਦੇ ਗੱਲ ਐ ਸੋਚੀ ਨਹੀਂ ਵੀ ਤਾਈ ਆਪਦੇ ਮੁੰਡੇ ਦੇ ਨਾਂ ਵੀ ਕਰਾ ਸਕਦੀ ਹੈ ਪੈਸੇ।
ਨਾ ਤੂੰ ਕਾਹਨੂੰ ਸੋਚਦਾ? ਜੇ ਮੈਂ ਬੇਬੇ ਨੂੰ ਦੱਸਿਆ ਵੀ ਬੇਬੇ ਤੈਨੂੰ ਪਤਾ ਉਹਦੇ ਮੁੰਡੇ ਦੇ ਨਾਂ ਪੈਸੇ ਤਾਈ ਦੇ, ਤਾਂ ਬੇਬੇ ਬੋਲਦੀ ਆ, ਹਾਂ ਪੁੱਤ ਹੋਣਗੇ, ਕੋਈ ਗੱਲ ਨਹੀਂ, ਜਿਹੜੇ ਠੇਕਾ ਲੈਂਦੀ ਹੈ 10 ਕਿੱਲਿਆਂ ਦਾ ਉਹ ਕਰਾਤਾ ਉਹ।
ਉਹ ਕੋਈ ਗੱਲ ਨਹੀਂ, ਤੂੰ ਐਂ ਕਰ, ਮੈਨੂੰ ਦਿਖਾ ਜਿਹੜੀ ਕਾਪੀ ਹੈ ਤੇਰੇ ਕੋਲੇ।
ਹਾਂ। ਅੱਛਾ ਹੁਣ ਤੈਨੂੰ ਦਿਖਾਵਾਂ, ਹੁਣ ਉਹ ਲਾ ਗਈ ਜਿੰਦਾ ਫੜ ਕੇ ਮੇਰੇ ਹੱਥ 'ਚ ਫੜਾ ਗਈ ਉਹ ਕਾਪੀ, ਉਹ ਤਾਂ ਕੁਦਰਤੀ ਡਿੱਗੀ ਪਈ, ਮੈਂ ਚੱਕ ਲਈ, ਮੈਂ ਦੇਖ ਲਈ।
ਜਿੰਦਾ ਲਾ ਉਹ ਤੂੰ ਐਂ ਕਰਦੀ ਜੇ ਹੁਣ ਐਡੀ ਹੁਸ਼ਿਆਰ ਸੀਗੀ, ਮੋਬਾਈਲ ਤੇ ਫੋਟੋ ਖਿੱਚ ਲੈਂਦੀ, ਮੈਨੂੰ ਯਕੀਨ ਤਾਂ ਆ ਜਾਂਦਾ ਗੱਲ ਦਾ।
ਹਾਂ। ਨਾ ਮੇਰੇ ਕੋਲੇ ਮੋਬਾਈਲ ਬਣਦਾ ਪਿਆ ਸੀ, ਮੈਨੂੰ ਕੀ ਪਤਾ ਸੀ ਵੀ ਇਹ ਖੋ ਕੇ ਲੈ ਜੂਗੀ, ਮੈਂ ਤਾਂ ਦੇਖੀ ਜਾਂਦੀ ਸੀ ਬੈਠੀ। ਐਡਾ ਦਿਮਾਗ ਮੇਰਾ ਕਿੱਥੇ, ਦਿਮਾਗ ਤਾਂ ਨੀ ਕੱਢ ਰੱਖਿਆ ਲੜ ਲੜ ਕੇ ਸਾਰਾ ਦਿਨ।
ਮੈਨੂੰ ਤਾਂ ਐ ਸੀਗਾ ਵੀ ਮੈਂ ਕਿਤੇ ਬਾਹਲੀ ਹੁਸ਼ਿਆਰ ਆ, ਮੈਂ ਤਾਂ ਲੀਡਰ ਬਣਿਆ ਫਿਰਦਾ ਸੀ ਆਪਦੇ ਆਪ ਨੂੰ, ਮੈਂ ਲੀਡਰ ਕਹਾਉਂਦਾ ਸੀਗਾ।
ਹਾਂ। ਨਾ ਬੇਬੇ ਤਾਂ ਕਹਿੰਦੀ ਕਿ ਗੁਰਲਾਲ ਨੂੰ ਕਿ ਸਾਰਾ ਪਤਾ, ਕਿ ਸਾਰਾ ਪਤਾ ਉਹਨੂੰ ਆੜਤੀਏ ਦੇ ਹਿਸਾਬ ਕਰਨਾ ਕਿ ਆਪ ਜਾਂਦਾ ਉਹ ਨਾਲ, ਕਹਿੰਦੀ ਉਹਦੇ ਨਾਂ ਤੇ ਵੀ ਹੋਣਗੇ ਪੈਸੇ, ਤੇਰੇ ਨਾਂ ਤੇ ਦੱਸੀ ਕਿੰਨੇ ਫਿਰ?
ਉਹ ਤਾਈ ਧਰ ਕੇ ਆਉਂਦੀ ਹੈਗੀ, ਜਦੋਂ ਮੈਨੂੰ ਲੋੜ ਹੁੰਦੀ ਹੈ ਉਦੋਂ ਮੈਨੂੰ ਲਿਆ ਕੇ ਦੇ ਦਿੰਦੀ ਹੈ। ਮੈਂ ਤਾਂ ਕਦੇ ਗੱਲ ਆ ਸੋਚੀ ਨਹੀਂ
ਵੀ ਨਾਂ ਕਿਹਦੇ ਕਰਾਉਂਦੀ ਐ?
ਵੀ ਨਾ ਕਿਹਦੇ ਕਰਾਉਂਦੀ ਆ ਉਹ।
ਆਪਦੇ ਮੁੰਡੇ ਦੇ ਨਾਂ ਕਰਾਉਂਦੀ ਐ। ਮੈਂ ਐਵੇਂ ਨਹੀਂ ਬੋਲਦੀ, ਮੈਂ ਕੋਈ ਪਾਗਲ ਨਹੀਂ ਹੈਗੀ, ਮੈਂ ਘਰ ਨੂੰ ਕੋਈ ਉਹੀ ਗੱਲ ਰੂੜੀ ਤੇ ਨਹੀਂ ਸਿੱਟ ਕੇ ਆਉਂਦੀ ਇਕੱਠਾ ਕਰਕੇ, ਮੈਂ ਵੀ ਘਰ ਬੰਨਣ ਜਾਣਦੀ ਆ। ਬੇਬੇ ਤਾਂ ਸੀਗੀ ਜਿਹੀ ਜੀ ਸੀਗੀ, ਬੇਬੇ ਨੂੰ ਸਟਿਆ ਸਟਿਆ ਗੋਹਾ, ਬੇਬੇ ਦੀ ਮੱਤ ਮਾਰੀ ਪਈ ਆ ਨੇ।
ਉਹ ਚੋਰਾਂ ਨੂੰ ਮੋਰ ਪੈਣ ਵਾਲੀ ਗੱਲ ਹੋ ਗਈ ਤਾਂ।
ਹਾਂ।
ਉਹ ਮੈਂ ਤਾਂ ਕਰਦਾ ਸੀ ਨਾ,
ਨਾ ਲੱਗਿਆ ਫਿਰ ਤਾਈ ਦੇ ਮਗਰ ਬਾਹਲਾ, ਤਾਈ ਦੇ 10 ਕਿੱਲੇ।
ਉਹ ਮੈਂ ਤਾਈ ਨਾਲ ਮੈਂ ਹੁਸ਼ਿਆਰੀਆਂ ਕਰਦਾ ਸੀਗਾ ਵੀ ਮੈਂ 10 ਕਿੱਲੇ ਮੇਰੇ ਕੋਲੇ ਐ, ਮੈਂ ਕਿਹਾ ਲੈ ਕੱਲੀ ਤਾਈ ਐ, ਕੀ ਖਾਂਦੀ ਐ, ਮੈਂ 10 ਕਿੱਲੇ ਇਹਦੇ ਵਾਹੀ ਐ ਨਾ।
ਹਾਂ।
ਉਹ ਮੈਨੂੰ ਉਹਦੀਆਂ ਪਤਾ ਕੀ ਪਤਾ ਸੀ ਆ ਗੱਲਾਂ ਦਾ।
ਨਾ ਜੇ ਬਾਹਣ ਹੀ ਪਾਉਣਾ ਕਿਸੇ ਦਾ ਮਰਜ਼ੀ ਵਾਲਾ ਠੇਕੇ ਤੇ, ਕਿਸੇ ਦੀ ਲੈ ਲਾ ਠੇਕੇ ਤੇ ਬਾਹਣ, ਤਾਂ ਕੋਈ ਤਾਈ ਦਾ ਜ਼ਿਆਦਾ ਨਹੀਂ ਮਿਲਦਾ ਵੀ ਤਾਈ ਦੇ ਬਾਹਣ 'ਚ ਖੇਤੀ ਹੁੰਦੀ ਹੈ। ਆ ਚਾਚੇ ਤਾਇਆਂ ਦਾ ਕਿਸੇ ਦਾ ਹੋਰ ਪੁੱਛ ਲਾ, ਕਿਸੇ ਆਂਢੀ ਗੁਆਂਢੀ ਦਾ ਪੁੱਛ ਲਾ, ਭਾਵੇਂ ਕਿਸੇ ਦਾ ਪਿੰਡ ਚੋਂ ਲੈ ਲਾ।
ਉਹ ਕਿਹੜੇ ਦਿੰਦਾ ਸੀ ਮੈਂ ਠੇਕੇ ਉਹਨੂੰ ਕਮਲੀਏ।
ਹਾਂ।
ਉਹ ਮੰਨਦਾ ਇਹ ਮੈਂ ਕਹਿੰਦਾ ਐਂ ਵਾਹੀ ਜਾਂਦਾ ਮੈਂ ਜ਼ਮੀਨ, ਆਹ ਤਾਂ ਤੂੰ ਨਵੀਂ ਗੱਲ ਦੱਸੀ ਐ।
ਐਂ ਕਾਹਦੇ ਨਾ ਬਾਈ ਇਹਨੇ 10 ਕਿੱਲਿਆਂ ਦਾ ਠੇਕਾ ਜਿਹੜਾ ਲੈਂਦੀ, ਮੈਨੂੰ ਸਾਰਾ ਪਤਾ। ਮੈਂ ਤੈਨੂੰ ਨਾ ਮੇਰੇ ਕੋਲ ਝਲਾਕੀਆਂ ਜਿਹੀਆਂ ਨਾ ਕਰ ਹੁਣ ਤੂੰ। ਮੈਨੂੰ ਬੇਬੇ ਨੇ ਵੀ ਦੱਸਿਆ ਵੀ 10 ਕਿੱਲਿਆਂ ਦਾ ਆਪਾਂ ਠੇਕਾ ਦਿੰਦੇ ਆ ਲੋਕਾਂ ਜਿੰਨਾ ਜਿੰਨਾ ਲੋਕਾਂ ਦਾ ਵਾਹਨ ਠੇਕੇ ਤੇ ਲਵਾਂਗੇ ਉਹੀ ਠੇਕਾ ਦਿੰਦੀ ਏ।
ਉਹ ਚੱਲ ਠੇਕਾ ਦਾ ਮੈਂ ਤੂੰ ਤੇ ਤੈਨੂੰ
ਕਰ ਬੇਬੇ ਨਾਲ ਗੱਲ।
ਉਹ ਸਾਰੀਆਂ ਗੱਲਾਂ ਐ ਤੈਨੂੰ ਪਤਾ ਲੱਗ ਹੀ ਗਿਆ। ਠੇਕਾ ਤੈਨੂੰ ਮੈਂ ਦਿੰਦਾ ਸੀ ਜ਼ਰੂਰ, ਗੱਲ ਕਰ ਠੇਕਾ ਮੈਂ ਘੱਟ ਦਿੰਦਾ ਸੀਗਾ। ਉਹ ਜਿਹੜੇ ਪੈਸੇ ਮੈਨੂੰ ਘਰੇ ਆ ਕੇ ਫੜਾਉਂਦਾ ਸੀਗਾ, ਆਹ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਉਹ ਆਪਦੇ ਮੁੰਡੇ ਦੇ ਨਾਂ ਪੈਸੇ ਕਰਾਈ ਜਾਂਦੀ ਹੈ।
ਕਿੰਨਾ ਕੁ ਘੱਟ ਦਿੰਦਾ ਸੀ? ਹਾਂ, ਅੱਛਾ, ਹੁਣ ਤਾਂ ਪ੍ਰਧਾਨ ਜੀ ਪਤਾ ਲੱਗ ਗਿਆ, ਹੁਣ ਤਾਂ ਘਰ ਸਾਂਭ ਲਓ।
ਕੋਈ ਨਹੀਂ, ਆ ਜਾਣ ਦੇ ਤਾਈ ਨੂੰ, ਆਈ ਨਹੀਂ ਗੱਲ ਕਰਦਾ।
ਆ ਜਾਣ ਦੇ ਤਾਈ ਨੂੰ, ਤਾਈ ਤਾਂ ਤੈਨੂੰ ਹੁਣ ਕਾਪੀ ਫੜਾ ਦੂ।
ਹਜੇ ਦੇਖ ਲੈ ਮੈਨੂੰ ਤੇਰੇ ਖਿਲਾਫ ਭੜਕਾਉਂਦੀ ਸੀਗੀ ਕਿ ਨਾ ਮੈਨੂੰ ਰੋਟੀਆਂ ਦਿੱਤੀਆਂ ਨੇ, ਨਾ ਤੇਰੀ ਮਾਂ ਨੂੰ ਰੋਟੀਆਂ ਦਿੰਦੀ ਐ, ਅਕੇ ਆਪਾਂ ਨੂੰ ਅੱਡ ਹੋਣ ਨੂੰ ਅੱਡ ਅੱਡ ਕਰਾਉਂਦੀ ਐ ਆਪਾਂ ਨੂੰ ਕਿ
ਹਾਂ, ਭੜਕਾਉਣੀ ਆ, ਮਾਂ ਨੂੰ ਦਿੰਦੀ ਕਿਉਂ ਨਹੀਂ? ਸੱਸ ਨੂੰਹਾਂ ਨੇ ਰੋਟੀ ਪਕਾ ਕੇ ਖਾ ਲਈ ਅਸੀਂ, ਉਹਦੀਆਂ ਨੀ ਪਕਾਈਆਂ। ਮੈਂ ਕਿਹਾ ਉਹਦੀਆਂ ਲਾ ਲਾ ਤੇ ਖਾ ਲਾ।
ਉਹ ਚੱਲ ਚੱਲ ਕੋਈ ਗੱਲ ਨਹੀਂ।
ਹਾਂ,
ਉਹ ਮੈਂ ਤਾਂ ਉਹਦੇ ਮਗਰ ਲੱਗ ਕੇ ਐਂ ਵੀ ਕਹਤਾ ਸੀ, ਮਹਾ ਕੱਲੀ ਨੂੰ ਹਰਪ੍ਰੀਤ ਨੂੰ ਅੱਡ ਹੀ ਕਰ ਦਿਆਂਗੇ, ਕੋਈ ਗੱਲ ਨਹੀਂ, ਅੱਡ ਤਾਂ ਹੁਣ ਤਾਈ ਨੂੰ ਕਰਾਂਗੇ, ਤਾਈ ਨੂੰ ਆਉਣ ਦੇ ਮੁੜ ਕੇ।
ਅੱਛਾ, ਉਹਦੇ ਮੂੰਹ ਤੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਮੇਰੇ ਖਿਲਾਫ।
ਉਹ ਮੈਂ ਕੀ ਕਰਾਂ, ਮੈਨੂੰ ਤਾਂ ਕਰਨੀ ਐ ਪੰਜਾਂ, ਮੈਨੂੰ ਤਾਂ ਇਹ ਮੈਂ 10 ਕਿੱਲੇ ਜ਼ਮੀਨ ਵਾਹੁਣੇ ਆ।
ਚੁੱਪ ਕਰਕੇ ਨਾ ਤਾਈ ਦੀਆਂ ਬਾਟੀਆਂ ਪਰੇ ਧਰ ਦੇ ਜੇ ਬਚਣਾ ਤੂੰ, ਨਹੀਂ ਤੇਰੇ 10 ਦੇ 10 ਕਿੱਲੇ ਵਿੱਚੇ ਖਾ ਜੂ।
ਉਹ ਕੋਈ ਨੀ ਕੋਈ ਨੀ, ਮੈਨੂੰ ਗੱਲ ਮਾੜਾ ਜਿਹਾ ਕਲੀਅਰ ਕਰ ਲੈਣ ਦੇ। ਆਹ ਪੈਸਿਆਂ ਵਾਲੀ ਐਵੇਂ ਨਹੀਂ ਅੱਡ ਕਰਦਾ, ਬਾਟੀਆਂ ਫੇਰ ਹੀ ਅੱਡ ਕਰੂੰਗਾ।
ਕਰ ਲਈ ਫਿਰ। ਆਹੋ, ਨਾ ਹਜੇ ਵੀ ਨਾ ਮੇਰਾ ਯਕੀਨ ਮੰਨੀ, ਤੈਨੂੰ ਤਾਂ ਤਾਈ ਤੇ ਯਕੀਨ ਰੱਖ, ਤਾਈ ਤੇ ਯਕੀਨ।
ਕਮਾਲ ਦੀ ਗੱਲ ਐ, ਉਹ ਮੈਂ ਕਦੇ ਜਿਹੜੀਆਂ ਗੱਲਾਂ ਸੋਚੀਆਂ ਵੀ ਨਹੀਂ ਸੀਗੀਆਂ ਉਹ ਗੱਲਾਂ ਹੋਈ ਜਾਂਦੀਆਂ ਨੇ। ਤਾਈ ਐਡੀ ਸ਼ਾਸਤਰ ਦਿਮਾਗ ਦੀ, ਐਡੀ ਹੁਸ਼ਿਆਰ, ਆਪਦੇ ਮੁੰਡੇ ਨੇ ਹੀ ਪੈਸੇ ਕਰਾ ਗਈ ਲੈ।
ਪਤਾ ਨੀ ਗੁਰਲਾਲ ਕਿਹਦੇ ਨਾਲ ਬੋਲੀ ਜਾਂਦਾ ਹੈਗਾ।
ਬੇਬੇ ਕੀ ਬੋਲਣਾ ਸੀਗਾ, ਉਹ ਮੈਂ ਤਾਂ ਮੇਰੀ ਤਾਈ ਨੂੰ ਹੁਸ਼ਿਆਰ ਕਹਾਉਂਦਾ ਸੀਗਾ।
ਹਾਂ ਪੁੱਤ। ਹਾਂ ਹਾਂ
ਸੋਨੂੰ ਦੇਖ ਲੈ ਹਰ ਵੇਲੇ ਮੈਂ ਲੜਦਾ ਰਹਿੰਦਾ, ਨਾ ਤੈਨੂੰ ਲੜਦਾ ਨਾ ਹਰਪ੍ਰੀਤ ਨੂੰ ਲੜਦਾ, ਵੀ ਮੇਰੀ ਤਾਈ ਨੂੰ ਕੁਛ ਨਾ ਕਿਹਾ ਕਰੋ, ਵੀ ਆਪਾਂ ਉਹਦੀ ਜ਼ਮੀਨ ਵਾਹੀ ਜਾਂਦੇ ਆ।
ਹਾਂ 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 ਹਾਂ।
ਉਹ ਨਾਲੇ ਤਾਂ ਠੇਕਾ ਮੈਥੋਂ ਨਗਦ ਲੈ ਲੈਂਦੀ ਸੀ ਤੇ ਨਾਲੇ ਜਿਹੜੇ ਉਹ ਪੈਸੇ ਫੜਾਉਂਦਾ ਸੀ ਲਿਆ ਕੇ।
ਅੱਛਾ
ਹਰਪ੍ਰੀਤ ਨੇ ਮੈਨੂੰ ਤਾਂ ਹੁਣ ਦੱਸਿਆ, ਆਪਦੇ ਮੁੰਡਿਆਂ ਦੇ ਨਾਂ ਕਰਾਈ ਜਾਂਦੀ ਆ, ਐਡੀ ਧੋਖੇਬਾਜ਼ ਨਿਕਲੀ ਮੇਰੀ ਤਾਈ।
ਅੱਛਾ, ਫੇਰ ਲੈ ਦੇਖ ਲੈ ਆਪਣੇ ਕੰਨ ਕੁਤਰ ਤੇ।
ਹਾਂ ਮੈਨੂੰ ਐ ਸੀਗਾ, ਮਹਾ ਲੈ ਮੈਂ ਤਾਂ ਪ੍ਰਧਾਨਗੀਆਂ ਕਰਦਾ, ਪਿੰਡ ਦਾ ਪ੍ਰਧਾਨ ਬਣਿਆ ਫਿਰਦਾ ਸੀਗਾ, ਤੇ ਮੈਂ ਉਹ ਐ ਜਦੋਂ ਚੰਗੀ ਐ, ਤੇਰੇ ਨਾਲ ਵੀ ਚੰਗੀ ਸਮਝਦਾ ਸੀ ਮੇਰੀ ਤਾਈ ਨੂੰ ਮੈਂ।
ਹਾਂ ਹਾਂ, ਆਹੋ, ਆਏ ਮੈਂ ਤੇਰੇ ਮਗਰ ਲਾ ਕੇ ਮੈਂ ਨੀ ਉਹਨੂੰ ਕੁਛ ਕਹਿੰਦੀ ਸੀ। ਮੈਂ ਕਿਹਾ ਚੱਲ ਜੋ ਗੁਰਲਾਲ ਵੇਚਦਾ ਵੱਟਦਾ ਹੈਗਾ, ਆਪਾਂ ਨੂੰ ਕੀ ਕਹਿੰਦੀ ਹੈ ਵੀ ਫਿਰਦੀ ਰਹਿ।
ਤੇ ਮੈਨੂੰ ਐਂ ਕਹਿੰਦੀ, ਮੈਂ ਭਾਈ ਆਪਦੇ ਨਾਂ ਦੀ ਧਰ ਕੇ ਉਹਨੇ ਜਿੰਨੇ ਤੈਨੂੰ ਚਾਹੀਦੇ ਨੇ ਮੈਂ ਲਿਆ ਕੇ ਦੇ ਦੇਣੀ ਆ। ਉਹ ਮੈਨੂੰ ਤਾਂ ਅੱਜ ਹਰਪ੍ਰੀਤ ਨੇ ਦੱਸਿਆ, ਮੈਂ ਤਾਂ ਕਦੇ ਬੈਂਕ ਵਾਲੀ
ਹਾਂ, ਗੋਗਾ ਹੀ ਨੀ ਕਰਿਆ
ਕਦੇ ਕਾਪੀ ਨਹੀਂ ਦੇਖੀ ਸੀਗੀ।
ਫੇਰ।
ਉਹ ਗੱਲ ਕਰ ਬੇਬੇ ਇੰਨੀ ਗੱਲ ਐ, ਉਹ ਹਜੇ ਮੈਨੂੰ ਪੱਕਾ ਯਕੀਨ ਤਾਂ ਹੈ ਨਹੀਂਗਾ।
ਹਾਂ,
ਹਰਪ੍ਰੀਤ ਕਹਿੰਦੀ ਐ ਕਿਤੇ ਹਰਪ੍ਰੀਤ ਝੂਠ ਹੀ ਨਾ ਬੋਲਦੀ ਹੋਵੇ ਆਪਾਂ ਨੂੰ ਅੱਡ ਕਰਾਉਣ ਦੀ ਮਾਰੀ।
ਨਾ ਝੂਠ ਤਾਂ ਨੀ ਹਰਪ੍ਰੀਤ ਬੋਲਦੀ ਖਰ।
ਬੇਬੇ ਮੇਰੀ ਗੱਲ ਸੁਣ ਲੈ,
ਇਹ ਤੈਨੂੰ ਹਜੇ ਪਤਾ ਨੀ ਲੱਗਿਆ, ਤੈਨੂੰ ਪਤਾ ਲੱਗ ਜੂ ਉਹਦੀਆਂ ਹੁਸ਼ਿਆਰੀਆਂ ਦਾ।
ਉਹ ਝੂਠ ਮੇਰੀ ਤਾਈ ਵੀ ਨਹੀਂ ਬੋਲਦੀ ਤੇ ਤੂੰ ਕਹਿੰਦੀ ਹਰਪ੍ਰੀਤ ਵੀ ਨਹੀਂ ਝੂਠ ਬੋਲਦੀ। ਜਿੰਨਾ ਚਿਰ ਮੈਂ ਕਾਪੀ ਆਪਦੀ ਅੱਖੀਆਂ ਆਪ ਨਹੀਂ ਦੇਖਦਾ ਓਨਾ ਚਿਰ ਮੈਂ ਯਕੀਨ ਨਹੀਂ ਕਰਦਾਗਾ।
ਹਾਂ ਹਾਂ, ਤੂੰ ਆਪ ਉਹ ਐ ਕਹਿ ਦੀ ਤਾਈ ਆ ਜਿਹੜੀ ਤੇਰੀ ਕਾਪੀ ਆ, ਉਹਨੂੰ ਐ ਨਾ ਦੱਸੀ ਵੀ ਮੈਂ ਇਹ ਪੈਸੇ ਦੇਖਣੇ ਆ। ਕਹਦੇ ਇਹ ਮੈਨੂੰ ਮਾੜਾ ਜਿਹਾ ਫੜਾਈ ਭਲਾ, ਮੈਂ ਮਾੜਾ ਹਿਸਾਬ ਕਿਤਾਬ ਜਿਹਾ ਲਿਖਿਆ ਸੀ ਤੇ ਇੱਕ ਦਿਨ ਬਾਣੀਆਂ ਦਾ।
ਹਾਂ ਬੇਬੇ, ਇੱਕ ਗੱਲ ਤੋਂ ਤੇਰੇ ਵਾਲੀ ਗੱਲ ਹੈ, ਮੈਨੂੰ ਉਹਦੇ ਸ਼ੱਕ ਲੱਗਦਾ ਹੈ।
ਹਾਂ ਹਾਂ
ਹਰਪ੍ਰੀਤ ਕਹਿੰਦੀ ਵੀ ਕਾਪੀ ਚੱਕ ਕੇ ਲੁਕੋ ਗਈ, ਤੇ ਉੱਥੇ ਮੈਨੂੰ ਇੰਨਾ ਕੁਛ ਭੜਕਾ ਕੇ ਗਈ ਹਰਪ੍ਰੀਤ ਦੇ ਖਿਲਾਫ ਵੀ ਐਂ ਕਰਦੀ ਉਹ ਐਂ ਕਰਦੀ ਐ।
ਹਾਂ ਹਾਂ ਹੂੰ
ਤੇ ਅੱਜ ਮੈਨੂੰ ਉਹਦਾ ਨਾ ਮੈਨੂੰ ਐਂ ਲੱਗਿਆ ਵੀ ਇਹੀ ਮਨਸੂਬਾ ਉਹਨੇ ਘੜਿਆ ਸੀਗਾ ਵੀ ਇਹ ਜਾ ਕੇ ਹਰਪ੍ਰੀਤ ਨੂੰ ਕੁੱਟੇ ਤੇ ਇਹ ਲੜਾਈ ਕਰਨ।
ਹਾਂ ਹਾਂ ਕੁੱਤੇ ਲੜਾਈ ਕਰਨਾ।
ਤੇ ਜਦੋਂ ਆ ਗਈ ਹੁਣ ਉਸੇ ਨੂੰ ਪੁੱਛੂੰਗਾ।
ਆਹੋ ਬਰਿਆ ਕਿਉਂ ਕਹੀ ਕਤਾਈ ਆਹਾ ਮੈਨੂੰ ਕਾਪੀ ਦੀ ਮਾੜਾ ਜਿਹਾ ਖੋਲੀ ਆਖ ਟਰੰਕ ਜਾ ਆਖ, ਮੈਂ ਤੇ ਬਾਣੀਆਂ ਦਾ ਇੱਕ ਦਿਨ ਹਿਸਾਬ ਕਿਤਾਬ ਜਿਹਾ ਲਿਖ ਬੈਠਾ ਹੈ।
ਹਾਂ ਬੇਬੇ ਕੋਈ ਗੱਲ ਨਹੀਂ ਬੇਬੇ, ਗੱਲ ਕਰ, ਮੈਨੂੰ ਉਹ ਤੋਂ ਡਰ ਵੀ ਇੰਨਾ ਲੱਗਦਾ ਹੈ।
ਹੂੰ
ਸਾਰੀ ਕਬੀਲਦਾਰੀ ਉਹਦੇ ਕੋਲੇ ਸੀਗੀ ਤੇ ਮੈਨੂੰ ਤਾਂ ਝੇਪ ਹੀ ਉਹਦੀ ਇੰਨੀ ਪੈ ਰਹੀ ਹੈ, ਮੈਂ ਦੱਸ ਕੀ ਕਰਾਂ।
ਕਬੀਲਦਾਰੀ ਨੂੰ ਤੂੰ ਕੀ ਹੁਣ ਜਵਾਕ ਹੈਗਾ, ਤੂੰ ਫੜ ਲੈ ਤੂੰ ਕਬੀਲਦਾਰੀ।
ਪੁੱਛੂਗਾ ਪੁੱਛੂਗਾ ਉਹਨੂੰ ਮੈਂ ਜ਼ਰੂਰ।
ਹਾਂ
ਬੇਬੇ ਚੁੱਪ ਕਰ ਜਾ, ਮੇਰੀ ਤਾਈ ਆਉਂਦੀ ਹੈ,
ਆਉਂਦੀ ਹੈ। ਕੋਈ ਨੀ ਆਇਆ ਤਾਂ ਤਾਈ ਕੀ ਕਰ ਦੂ ਫਿਰ, ਆਉਂਦੀ ਹੈ ਤਾਂ।
ਮੇਰੀ ਤਾਈ ਆ ਗਈ, ਮੇਰੀ ਤਾਈ ਆਉਂਦੀ, ਮੇਰੀ ਤਾਈ ਆਉਂਦੀ।
ਲੈ ਲੈ ਆਏ ਨਾ ਡਰ।